ਪਵਨ ਸਾਹੋਕੇ ਬਲੱਡਲਾਈਨ ਦਾ ਮਸ਼ਹੂਰ ਤੇ ਜ਼ਬਰਦਸਤ ਘੋੜਾ, ਕੱਦ 64 ਪਲੱਸ, ਉਮਰ 13 ਸਾਲ। ਸਾਹਣ ਘੋੜਿਆਂ 'ਚ ਪੂਰੀ ਚਰਚਾ ਹੈ ਇਸ ਘੋੜੇ ਦੀ। ਹੁਣ ਤੱਕ ਮਾਰਕੀਟ ਦੇ ਵਿੱਚ ਚਾਰ ਤੋਂ ਪੰਜ ਸਾਹਣ ਘੋੜੇ ਇਹਦੇ ਆਪਦੇ ਵੀ ਆ ਚੁੱਕੇ ਨੇਗੇ। ਸਾਹੋਕੇ ਬਲੱਡਲਾਈਨ ਦਾ ਮਸ਼ਹੂਰ ਘੋੜਾ ਹੈ। ਮਾਂ ਵਾਲੇ ਪਾਸਿਓਂ ਡਾਇਰੈਕਟ ਭਾਨੇ ਕੇ ਵਾਲੇ ਘੋੜੇ ਦੀ ਬੱਚੀ ਸੀ ਉਹ, ਜਿਹਦਾ ਇਹ ਬੱਚਾ ਹੈਗਾ। ਬਹੁਤ ਜ਼ਬਰਦਸਤ ਕੰਨ ਨੇ ਇਹਦੇ, ਕੁੰਡੀਦਾਰ ਕੰਨ ਹੈ ਤੇ ਅੱਖਾਂ ਦਾ ਅਗਰੈਸ਼ਨ ਬਾ ਕਮਾਲ ਹੈ। ਲੰਮੀ ਧੌਣ ਹੈ, ਪੂਰਾ ਗੁਲਾਬੀ ਪਣ ਹੈ ਘੋੜੇ 'ਚ ਤੇ ਬੱਚੇ ਵੀ ਇਹਦੇ ਪੂਰੇ ਟੌਪ ਦੇ ਆ ਰਹੇ ਨੇਗੇ। ਹੁਣ ਤੱਕ ਬਾਈ ਕੋਲ, ਸਵਰਨਜੀਤ ਕੋਲ ਇਹਦੇ 20 ਤੋਂ 25 ਰਿਜ਼ਲਟ ਆ ਚੁੱਕੇ ਨੇ ਜਿਹੜੇ ਪੂਰੇ ਟੌਪ ਦੇ ਨੇ। ਇੰਨੇ ਟੌਪ ਦੇ ਰਿਜ਼ਲਟ ਆਉਣ ਦੇ ਬਾਵਜੂਦ ਵੀ ਬਾਈ ਨੇ ਫੀਸ ਬਿਲਕੁਲ ਵਾਜਬ ਰੱਖੀ ਹੈ। ਅੱਗੇ ਕਰਾਵਾਂਗੇ ਤੁਹਾਡੀ ਬਾਈ ਨਾਲ ਗੱਲਬਾਤ। ਤੇ ਘੋੜੇ ਦਾ ਅਗਰੈਸ਼ਨ ਦੇਖਣ ਯੋਗ ਹੈ। ਪੈਰ ਸੁੰਬੇ ਦਾ ਬਹੁਤ ਸੋਹਣਾ ਘੋੜਾ ਹੈ। ਇਹਦੇ ਬੱਚੇ ਵੀ ਪੈਰ ਸੁੰਬੇ ਦੇ ਪੂਰੇ ਸਾਫ਼ ਆਉਂਦੇ ਆ। ਉਮਰ ਦੇ ਹਿਸਾਬ ਨਾਲ ਅਗਰੈਸ਼ਨ ਦੇਖੋ ਘੋੜੇ ਦਾ ਤੁਸੀਂ, ਅੱਜ ਵੀ ਕਿੰਨਾ ਤਕੜਾ ਹੈ ਨਾ। ਬਹੁਤ ਜ਼ਬਰਦਸਤ ਘੋੜਾ ਹੈ। ਆਪਣੀ ਲਾਈਨ ਦਾ ਪੂਰਾ ਦਮਦਾਰ ਘੋੜਾ ਇਹ। ਜੇ ਕਿਸੇ ਨੇ ਬਾਈ ਕੋਲੇ ਆਉਣਾ ਹੋਵੇ ਤਾਂ ਬਾਈ ਦਾ ਮੋਬਾਈਲ ਨੰਬਰ ਅਸੀਂ ਲਾਵਾਂਗੇ, ਬਾਈ ਨਾਲ ਗੱਲ ਕਰ ਸਕਦੇ ਹੋ ਤੁਸੀਂ। ਬਹੁਤ ਨੇਕ ਸੁਭਾਅ ਦਾ ਬੰਦਾ ਹੈ। ਬਾਈ ਕਹਿੰਦਾ ਅੱਜ ਤੱਕ ਜਿਹੜਾ ਵੀ ਸਾਡੇ ਕੋਲੇ ਆਇਆ ਕੋਈ ਨਾਰਾਜ਼ ਨਹੀਂ ਗਿਆ। ਇੱਕ ਵਾਰੀ ਸੰਪਰਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ ਤੇ। ਅੱਜ ਅਸੀਂ ਬੈਠੇ ਹਾਂ ਪਿੰਡ ਭਾਗੀਬਾਂਦਰ, ਤਹਿਸੀਲ ਪੈ ਜਾਂਦੀ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਅੱਜ ਅਸੀਂ ਪਹੁੰਚੇ ਹੋਏ ਹਾਂ ਬਾਈ ਸਵਰਨਜੀਤ ਸਿੰਘ ਦੇ ਘਰ। ਬਾਈ ਨਾਲ ਕਰਵਾਉਣੇ ਆ ਤੁਹਾਡੀ ਗੱਲਬਾਤ। ਬਾਈ ਕੋਲੇ ਬਹੁਤ ਸੋਹਣਾ ਨੁਕਰਾ ਘੋੜਾ ਹੈਗਾ, ਬਾਈ ਤੋਂ ਪੁੱਛਾਂਗੇ ਉਹਦੇ ਬਾਰੇ, ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਸਾਡੇ ਇੱਕ ਨਿੱਕੇ ਸੱਦੇ ਤੇ ਬੁਲਾਉਣ ਤੇ ਆਇਆਂ ਦਾ ਜੀ।
ਸ਼ੁਕਰੀਆ ਬਾਈ। ਅੱਛਾ ਬਾਈ, ਉਸ ਤੋਂ ਬਾਅਦ ਆਪਣੇ ਯਾਰਾਂ ਬੇਲੀਆਂ ਦਾ ਮਾੜਾ ਜਿਹਾ ਦੱਸ ਦਿਓ ਸਾਨੂੰ, ਜਿਹੜੇ ਨੇ ਆਪਣਾ ਇੰਨਾ ਮਾਣ ਵਧਾਇਆ ਇੱਥੇ ਪਹੁੰਚ ਕੇ।
ਡਾਕਟਰ ਗੁਰਪ੍ਰੀਤ ਹੈ ਜੀ, ਇਹ ਬਾਈ ਇਕਬਾਲ ਸਿੰਘ ਹੈ ਜੀ।
ਸਵਾਗਤ ਹੈ।
ਬਾਈ ਜੱਸੀ ਹੈ ਜੀ।
ਸਵਾਗਤ ਹੈ ਬਾਈ।
ਇਧਰ ਮਗਰ ਬਾਈ ਗੁਰਦੀਪ ਹੈ।
ਜੀ।
ਢਿੱਲੋਂ ਹੈ ਜੀ, ਬਾਈ ਸ਼ਰਮਾ।
ਜੀ ਬਾਈ।
ਭਾਈ ਮਨਜੀਤ ਹੈ ਜੀ।
ਜੀ ਜੀ।
ਆਹ ਸਾਡਾ ਭਾਣਜਾ ਜੀ।
ਅੱਛਾ ਬਾਈ।
ਆਹ ਮੁੰਡਾ, ਉਹ ਵੀ ਗੁਰਦੀਪ ਹੈ।
ਠੀਕ ਹੈ ਜੀ ਬਾਈ।
ਉਹ ਬਾਈ ਸੋਨਾ ਹੈ ਜੀ, ਉਹ ਬਾਈ ਧੀਰਾ ਜੀ।
ਅੱਛਾ ਬਾਈ, ਸਾਰੇ ਸੱਜਣਾਂ ਦਾ ਸਭ ਤੋਂ ਪਹਿਲਾਂ ਤਾਂ ਸਾਡੀ ਵੀਡੀਓ ਦੇ ਵਿੱਚ ਹੈਗਾ ਜੀ ਤੁਹਾਡਾ ਸਵਾਗਤ, ਜਿਨ੍ਹਾਂ ਨੇ ਸਾਡਾ ਇੰਨਾ ਮਾਣ ਵਧਾਇਆ।
ਧੰਨਵਾਦ ਜੀ,
ਧੰਨਵਾਦ ਜੀ। ਅੱਛਾ ਬਾਈ ਸਵਰਨ ਜੀ, ਜਿਵੇਂ ਹੁਣ ਆਪਾਂ ਕਹਿ ਦਈਏ ਵੀ ਅੱਜ ਕੱਲ ਘੋੜਿਆਂ ਦਾ ਬਹੁਤ ਜ਼ਿਆਦਾ ਵਧੀਆ ਟ੍ਰੈਂਡ ਚੱਲ ਰਿਹਾ ਹੈ ਨਾ?
ਹਾਂਜੀ, ਹਾਂਜੀ, ਅੱਜ ਦੀ
ਤੁਸੀਂ ਕਿੰਨੇ ਟਾਈਮ ਤੋਂ ਘੋੜਿਆਂ ਦੀ ਇਸ ਲਾਈਨ ਚੋਂ?
ਅਸੀਂ 2008 ਤੋਂ ਆ ਜੀ।
2008 ਤੋਂ?
ਹਾਂਜੀ।
ਉਸ ਤੋਂ ਪਹਿਲਾਂ ਆਪਣੇ ਕੋਈ ਰੱਖਦਾ ਸੀ ਘੋੜੇ?
ਨਹੀਂ, ਆਪਣੇ ਕੋਈ ਨਹੀਂ ਰੱਖਦਾ।
ਅੱਛਾ, 2008 ਤੋਂ ਤੁਸੀਂ ਸਟਾਰਟ ਕੀਤਾ।
ਹਾਂਜੀ, ਹਾਂਜੀ।
ਤੇ ਪਹਿਲਾ ਘੋੜਾ ਇਹੀ ਲੈਤਾ ਸੀ ਤੁਸੀਂ ਜਿਹੜਾ ਆਪਣੇ ਕੋਲੇ?
ਪਹਿਲਾਂ ਘੋੜੀਆਂ ਰੱਖੀਆਂ ਜੀ, ਘੋੜੇ ਤੇ ਘੋੜੇ ਦਾ 4 ਕੁ ਸਾਲ ਪਹਿਲਾਂ ਹੀ ਆਏ ਆਪਣੇ ਕੋਲੇ।
ਅੱਛਾ, 4 ਕੁ ਸਾਲ ਪਹਿਲਾਂ ਘੋੜਾ ਲਿਆਂਦਾ ਤੁਸੀਂ?
ਹਾਂਜੀ।
ਇਹ ਜਿਹੜਾ ਘੋੜਾ ਅੱਜ ਆਪਾਂ ਦਿਖਾਇਆ ਹੈ ਆਪਣੇ ਸੱਜਣਾਂ ਨੂੰ, ਇਹਦਾ ਕੀ ਨਾਮ ਹੈ, ਕਿੰਨੀ ਉਮਰ ਹੈ, ਕਿਹੜੀ ਬਲੱਡ ਲਾਈਨ ਹੈ ਬਾਈ, ਉਹਦੇ ਬਾਰੇ ਦੱਸ ਦਿਓ ਸਾਨੂੰ ਸਾਰਾ ਇੱਕ ਵਾਰੀ।
ਹਾਂਜੀ। ਇਹ ਪਵਨ ਇਹਦਾ ਨਾਂ ਜੀ।
ਜੀ।
ਸਾਹੋਕੇ ਬਲੱਡ ਲਾਈਨ ਦਾ ਜੀ।
ਜੀ।
ਪਿਓ ਵਾਲੇ ਪਾਸੋਂ ਸਾਹੋਕੀ ਬਲੱਡਲਾਈਨ ਆ, ਮਾਂ ਵਾਲੇ ਪਾਸਿਓਂ ਜੀ ਭਾਨੇ ਵਾਲੀ ਹੈ ਜੀ।
ਜੀ।
ਇਹਦੀ ਮਾਂ ਡਾਇਰੈਕਟ ਭਾਨੇ ਵਾਲੇ ਘੋੜੇ ਦੀ ਸੀ ਜੀ।
ਜੀ।
ਜਿੱਥੋਂ ਨੁਕਰਾ ਲੈਣ ਚੱਲੀ ਆ ਭਾਨੇ ਵਾਲੀ, ਇਹਦੀ ਮਾਂ ਉਸ ਘੋੜੇ ਦੀ ਸੀ, ਭਾਨੇ ਵਾਲੀ ਡਾਇਰੈਕਟ ਜੀ।
ਜੀ।
ਹਾਂਜੀ, 62 ਇੰਚ ਦੀ ਘੋੜੀ ਸੀ ਜੀ।
ਕੱਦ ਕਾਠ ਕਿੰਨਾ ਹੈ ਇਸ ਟਾਈਮ ਇਹਦਾ, ਕਿੰਨਾ ਕੱਦ ਹੈ, ਸਾਰਾ ਇੱਕ ਵਾਰੀ ਦੱਸ ਜੀ।
ਕੱਦ ਇਹਦਾ ਜੀ 64 ਪਲੱਸ ਹੈ। ਪਰ ਜਿਹੜੀ ਜ਼ਿਆਦਾ ਇਹਦੇ ਚ ਮਤਲਬ ਹਟ ਕੇ ਗੱਲ ਹੈ, ਉਹ ਜੀ ਇਹਦੀ ਲੈਂਥ ਹੈ ਜੀ।
ਹੂੰ ਹੂੰ ਜੀ।
ਤੇ ਧੌਣ ਹੈ, ਤੁਸੀਂ ਦੇਖੀ ਹੋਣੀ ਹੈ ਜੀ।
ਬਿਲਕੁਲ ਬਾਈ, ਬਿਲਕੁਲ।
ਜਾਂ ਘੋੜੇ ਦੀ ਲੈਂਥ ਆ ਜਾਂਦੀ ਹੈ ਤਾਂ ਧੌਣ ਛੋਟੀ ਰਹਿ ਜਾਂਦੀ, ਜੇ ਧੌਣ ਆ ਜਾਂਦੀ ਹੈ ਤਾਂ ਪਿੱਛੇ ਤੋਂ ਲੰਬਾਈ ਛੋਟੀ ਰਹਿ ਜਾਂਦੀ।
ਜੀ।
ਇਹਦੀ ਪ੍ਰੋਪਰ ਹੈ ਜੀ, ਓਨੀ ਧੌਣ ਹੈ ਓਨੀ ਪਿੱਛੇ।
ਹੂੰ ਹੂੰ ਜੀ।
ਹਾਂਜੀ।
ਹੁਣ ਤੱਕ ਬਾਈ ਇਹਦੇ ਜਦੋਂ ਦਾ ਤੁਹਾਡੇ ਕੋਲੇ ਆਇਆ, ਕਿੰਨੀਆਂ ਘੋੜੀਆਂ ਮੇਟ ਕਰਵਾਈਆਂ ਤੁਸੀਂ ਇਹ ਤੋਂ ਹੁਣ ਤੱਕ?
ਸਾਡੇ ਕੋਲੇ ਜੀ ਜ਼ਿਆਦੇ ਪਿੱਛੇ ਤਾਂ ਅਸੀਂ ਜੀ ਵਰਤ ਘੱਟ ਕੀਤੇ, ਹੁਣ ਤਲਵੰਡੀ ਮੰਡੀ ਤੋਂ ਬਾਅਦ ਅੱਜ ਤੁਹਾਡੇ ਸਾਹਮਣੇ 21ਵੀਂ ਘੋੜੀ ਹੈ ਜੀ।
ਅੱਛਾ, ਜਿਹੜੀ ਅੱਜ ਆਪਣੇ ਆਇਆ ਤੋਂ ਆਈ ਹੈ ਘੋੜੀ, ਹੈ ਨਾ?
ਜਿਹੜੀ ਅੱਜ ਵੀਡੀਓ ਕਰਨ ਤੋਂ ਪਹਿਲਾਂ ਜੰਪ ਦਿੱਤਾ ਆਪਾਂ।
ਹੂੰ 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 ਕਿੰਨੀ ਕੁ ਫੀਸ ਆ ਬਾਈ ਸਟਾਰਟ ਸਰਵਿਸ ਫੀ ਇਹਦੀ?
ਹਾਂਜੀ। ਆਪਣੀ ਤਾਂ ਜੀ ਬਹੁਤ ਨਾਰਮਲ ਫੀਸ ਹੈ ਜੀ।
ਜੀ।
ਆਪਣੀ ਤਾਂ 21,000 ਰੁਪਏ ਫੀਸ ਹੈ ਜੀ।
ਟੋਟਲ 21,000 ਰੁਪਏ ਫੀਸ।
ਟੋਟਲ 21,000 ਰੁਪਏ ਫੀਸ ਹੈ।
ਅੱਛਾ, ਤੇ ਹੁਣ ਤੱਕ ਕਿੰਨੇ ਰਿਜ਼ਲਟ ਆ ਗਏ ਬਾਈ ਇਹਦੇ ਤੁਹਾਡੇ ਇੱਥੇ ਆਉਣ ਤੋਂ ਬਾਅਦ 1.5 ਸਾਲ ਦੇ ਵਿੱਚ ਵਿੱਚ?
ਇੱਥੇ ਆਉਣ ਤੋਂ ਬਾਅਦ ਦੀ 23-24 ਰਿਜ਼ਲਟ ਆ ਗਈ।
23-24 ਰਿਜ਼ਲਟ ਆ ਚੁੱਕੇ ਆ।
ਆ ਚੁੱਕੇ ਜੀ।
ਕਿਹੋ ਜਿਹੇ ਰਿਜ਼ਲਟ ਨੇ ਬਾਈ?
ਜ਼ਿਆਦਾਤਰ ਬਸ਼ੇਰੀਆਂ ਆਈਆਂ ਜੀ ਤੇ ਬਹੁਤ ਕੁਆਲਿਟੀ ਵਾਲੇ, ਇਹਦੇ ਨਾਲੋਂ ਵੀ ਧੌਣ ਜ਼ਿਆਦਾ ਲੰਮੀ।
ਜੀ। ਹੂੰ ਹੂੰ
ਇੱਕ ਜੀ ਜਿਹੜੀ ਸਭ ਤੋਂ ਮੇਨ ਖਾਸੀਅਤ ਹੈ ਜੀ, ਘੋੜਿਆਂ 'ਚ ਭੌਰੀਆਂ ਮੰਨੀਆਂ ਜਾਂਦੀਆਂ।
ਹੂੰ। ਜੀ।
ਕੋਈ ਮੰਨਦਾ ਕੋਈ ਨਹੀਂ ਮੰਨਦਾ, ਉਹ ਅਗਲੇ ਤੇ ਡਿਪੈਂਡ ਹੈ ਜੀ, ਕੋਈ ਮੰਨ।
ਹੂੰ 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 ਡਿਪੈਂਡ ਕਰ।
ਹਾਂਜੀ, ਇਹ ਸਿੰਗਲ ਭੌਰੀ ਘੋੜਾ ਜੀ।
ਹੂੰ। ਅੱਛਾ।
ਸਿੰਗਲ ਭੌਰੀ ਘੋੜਾ ਜਾਨਵਰ ਕੋਈ ਹਜ਼ਾਰਾਂ 'ਚੋਂ ਇੱਕ ਹੁੰਦਾ।
ਜੀ।
ਇਹਦੇ ਕੱਲੀ ਮੱਥੇ ਵਾਲੀ ਭੌਰੀ ਹੈ ਜੀ, ਹੋਰ ਕਿਤੇ ਵੀ ਭੌਰੀ ਨਾ ਹੀ। ਇਹਦੇ ਸਭ ਤੋਂ ਵੱਡੀ ਖਾਸੀਅਤ, ਸਭ ਤੋਂ ਉੱਚੀ ਭੌਰੀ ਹੈ।
ਇਹ ਸਭ ਤੋਂ ਵੱਡੀ ਖਾਸੀਅਤ। ਜੀ।
ਇਹਦੇ ਬੱਚਿਆਂ ਦੇ ਵੀ ਸਿੰਗਲ ਭੌਰੀ ਹੈ।
ਅੱਛਾ, ਜਿੰਨੇ ਬੱਚੇ ਆਏ ਉਹਨਾਂ ਦੇ ਸਿੰਗਲ ਭੌਰੀ ਆਈ ਹੈ।
ਉਹਨਾਂ ਦੇ ਵੀ ਸਿੰਗਲ ਭੌਰੀ ਹੈ ਜੀ।
ਠੀਕ ਹੈ।
ਕੋਈ ਹੋ ਸਕਦਾ ਵੀ 100 ਕੇਸ ਚੋਂ ਇੱਕ ਕੇਸ ਹੋ ਗਿਆ ਵੀ ਦੋ ਭੌਰੀਆਂ ਜਾਂ ਦੇ ਮਣ ਜਾਂ ਕੰਠ ਮਣ ਆ ਗਈ ਹੋਵੇ ਨਾਲ, ਪਰ ਨਹੀਂ ਜ਼ਿਆਦਾ ਸਿੰਗਲ ਭੌਰੀ ਹੋਵੇ ਬੱਚੇ
ਹੂੰ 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 ਹੂੰ। ਅੱਛਾ, ਜਿੰਨੇ ਹੁਣ ਤੱਕ ਤੁਸੀਂ ਕਹਿੰਦੇ ਹੋ ਵੀ 1.5 ਸਾਲ ਚ ਬੱਚੇ ਆਏ ਨੇ, ਸਾਰੇ ਸਿੰਗਲ ਭੌਰੀ ਆਏ।
ਸਾਰੇ। ਪਹਿਲਾਂ ਪਿੱਛੇ ਵੀ ਸਿੰਗਲ ਭੌਰੀ ਹੈ।
ਜੀ। ਅੱਛਾ।
ਭੌਰੀ ਦੇਖ ਕੇ ਇਹਦੇ ਬੱਚੇ ਨੂੰ ਅਗਲਾ ਦੱਸ ਦਿੰਦਾ, ਲੈਂਥ ਦੇਖ ਕੇ ਵੀ ਪਵਨ ਦਾ ਬੱਚਾ ਹੋਊਗਾ।
ਠੀਕ ਹੈ।
ਹਾਂਜੀ,
ਮਤਲਬ ਇਹਨੇ ਵੀ ਆਪਣਾ ਮਾਰਕੀਟ ਦੇ ਵਿੱਚ ਕਾਫੀ ਵੱਡਾ ਨਾਮ ਬਣਾਇਆ ਇਸ ਗੱਲ ਪੱਖੋਂ।
ਕਾਫੀ ਵੱਡਾ ਨਾਮ ਹੈ। ਹਾਂਜੀ ਹਾਂਜੀ।
ਹਾਂ ਹਾਂ। ਤੇ ਅੱਛਾ ਬਾਈ, ਇੱਕ ਗੱਲ ਹੋਰ ਆ, ਜਿਵੇਂ ਤੁਸੀਂ ਕਹਿੰਦੇ ਹੋ ਵੀ ਹੁਣ ਤੱਕ ਇਹਦੇ ਆਪਣੇ ਕੋਲੇ ਇੱਥੇ 22 ਤੋਂ 23 ਰਿਜ਼ਲਟ ਆਇਆ, ਕਿਹੜੀਆਂ ਘੋੜੀਆਂ ਤੋਂ ਕਿਹੋ ਜਿਹੇ ਬੱਚੇ ਆਏ ਨੇ ਬਾਈ?
ਮਿਕਸ ਹੀ ਆਇਆ ਜੀ, ਚੰਬੀਆਂ ਘੋੜੀਆਂ ਤੇ ਵੀ ਨੁਕਰੇ ਬੱਚੇ ਆਏ ਆ, ਨੁਕਰੀਆਂ ਤੇ ਤਾਂ ਆਉਣੀ ਹੀ ਆਉਣੀ, ਬਸ ਜ਼ਿਆਦੇ ਅੰਕੜੇ ਬਸ਼ੇਰੀਆਂ ਦੇ ਰਹੇ, ਜ਼ਿਆਦੇ ਅੰਕੜੇ ਬਸ਼ੇਰੀਆਂ ਦੇ ਰਹੇ।
ਹੂੰ ਹੂੰ। ਅੱਛਾ, ਜ਼ਿਆਦੇ ਅੰਕੜੇ ਵਛੇਰੀਆਂ 'ਚ ਹੀ ਆਏ ਨੇ।
ਹਾਂਜੀ
ਅਜੇ ਜਿੰਨੇ ਕੁ ਬੱਚੇ ਆਏ ਨੇ ਮਤਲਬ ਸਪੋਰਟਲੈਸ ਆਏ ਨੇ ਬਾਈ ਬੱਚੇ?
ਹਾਂ, ਸਪੋਰਟਲੈਸ ਹੈ ਜੀ,
ਟੋਟਲੀ ਸਪੋਰਟਲੈਸ ਹੈ ਕੋਈ?
ਟੋਟਲੀ ਸਪੋਰਟਲੈਸ ਹੈ ਜੀ।
ਹਾਂ ਹਾਂ।
ਅੱਜ ਤੱਕ ਜਿੰਨੇ ਆਪਣੇ ਕੋਲ ਆਏ ਆ, ਕੋਈ ਕਿਸੇ ਦੇ ਕਿਸੇ ਪ੍ਰਕਾਰ ਦੀ ਵੀ ਕਮੀ ਨਹੀਂ ਆਈ।
ਅੱਛਾ।
ਕੋਈ ਕੰਨਾਂ ਦੀ, ਕੋਈ ਲੈਂਥ ਦੀ, ਕੋਈ ਗਾਮਚੀ ਦੀ, ਕੋਈ ਭੌਰੀ ਦੀ, ਕੋਈ ਵੀ ਪ੍ਰੋਬਲਮ ਨਹੀਂ ਆਈ।
ਹੂੰ ਹੂੰ ਹੂੰ। ਠੀਕ ਹੈ। ਅੱਛਾ ਬਾਈ, ਜਿਵੇਂ ਹੁਣ ਤੁਸੀਂ ਆਪਾਂ ਗੱਲ ਕੀਤੀ ਸੀਗੀ ਵੀ 21,000 ਰੁਪਇਆ ਫੀਸ ਹੈ, ਕੋਈ ਸੱਜਣ ਆਉਂਦਾ ਹੈ ਨਾ ਦੂਰੋਂ ਨੇੜਿਓਂ ਚੱਲ ਕੇ, ਕਈ ਵਾਰੀ ਕੋਈ ਪਰਮਾਤਮਾ ਨਾ ਕਰੇ ਕੁਦਰਤੀ ਚੀਜ਼ ਹੈ ਨਾ, ਕਈ ਵਾਰੀ ਦੁਬਾਰੇ ਆ ਜਾਂਦਾ ਬੰਦਾ, ਤਾਂ ਉਹ ਜਿਹਾ ਕੋਈ ਗੱਲਬਾਤ ਹੋਈ?
ਹਾਂਜੀ ਹਾਂਜੀ। ਨਹੀਂ ਜੀ, ਆਪਣਾ ਉਹ ਕੋਈ ਚੱਕਰ ਨਹੀਂ, ਆਪਾਂ ਸਾਲ ਸਾਲ ਘੋੜੀ ਮਿਲਾਈ ਜਾਂਦੇ ਹਾਂ। ਜੇ ਆਪਾਂ ਤਾਂ ਕਹਿੰਦੇ ਆ ਮਹਾਰਾਜ ਕਰਕੇ ਪਹਿਲੀ ਵਾਰੀ 'ਚ ਹੀ ਰਹਿ ਜੇ, ਪਰ ਨਹੀਂ ਰਹਿੰਦੀ ਤਾਂ ਕੋਈ ਦਿੱਕਤ ਨਹੀਂ ਜੀ।
ਹੂੰ ਹੂੰ। ਅੱਛਾ।
ਤੇ ਦੋ ਵਾਰੀ ਤਾਂ ਛੱਡ ਵੀ ਤਿੰਨ ਵਾਰੀ ਮਿਲਾ ਦਿੰਦੇ ਜੀ।
ਹੂੰ।
ਹਾਂਜੀ।
ਜੇ ਕੋਈ ਦੂਰੋਂ ਨੇੜੇ ਆਉਂਦਾ, ਕਿੰਨੇ ਦਿਨ ਤੱਕ ਆਪਣੇ ਕੋਲ ਇੱਥੇ ਸਕਦਾ ਬਾਈ?
ਦੂਰੋਂ ਨੇੜੇ ਬਹੁਤ ਦੂਰ ਦੂਰ ਤੱਕ ਘੋੜੀ, ਅੰਮ੍ਰਿਤਸਰ ਬਾਰਡਰ ਏਰੀਆ ਦੀਆਂ ਘੋੜੀਆਂ ਆਈਆਂ ਜੀ, ਲਾਸਟ ਪਿੰਡਾਂ ਦੀਆਂ, ਇਧਰ ਅਬੋਹਰ ਏਰੀਏ ਚੋਂ, ਰਾਜਸਥਾਨ ਏਰੀਏ ਚੋਂ, 200 ਕਿਲੋਮੀਟਰ ਦੇ ਸਰਕਲ 'ਚ ਹੀ ਬਹੁਤ ਘੋੜੀ ਆਈ ਹੈ।
ਹੂੰ। ਅੱਛਾ।
ਹਾਂਜੀ, ਜਿੰਨੀ ਆਪਣੇ ਏਰੀਏ 'ਚੋਂ ਮਿਲੀ ਹੈ, ਇੰਨੀ ਬਾਹਰ ਦੇ ਏਰੀਏ 'ਚੋਂ ਘੋੜੀ ਮਿਲੀ ਹੈ।
ਮਤਲਬ ਜਿਵੇਂ ਤੁਸੀਂ ਕਹਿੰਦੇ ਹੋ ਵੀ ਉਧਰੋਂ ਸਾਹਿਬ ਉਧਰੋਂ ਆਇਆ ਇਹ ਦੂਸਰੇ ਏਰੀਏ ਉਧਰੋਂ ਜ਼ਿਆਦਾ ਘੋੜੀਆਂ ਆਈਆਂ ਤੁਹਾਡੇ ਕੋਲ।
ਉਹ ਇਸ ਜ਼ਿਆਦੇ ਵਿੱਚ ਘੋੜੀਆਂ ਤਾਂ ਜੀ ਇਹੋ ਜਿਹੀਆਂ ਜਿਨ੍ਹਾਂ ਨੇ ਚਾਰ ਚਾਰ ਸੂਏ ਹੋ ਗਏ ਵੀ ਇਸੇ ਤੋਂ ਸੂਣ।
ਅੱਛਾ।
ਉਹ ਐਤਕੀ ਵੀ ਇੱਥੋਂ ਹੀ ਮਿਲਾ ਕੇ ਲੈ ਕੇ ਗਏ ਆ।
ਹੂੰ ਹੂੰ
ਵੀ ਸਭ ਕੋਈ ਆ ਕੇ ਦੱਸਦਾ ਵੀ ਸਾਡੇ ਕੋਲ ਤਿੰਨ ਬੱਚੇ ਆ, ਕੋਈ ਕਹਿੰਦਾ ਸਾਡੇ ਕੋਲ ਦੋ ਬੱਚੀਆਂ ਜੀ ਇਹਦੀਆਂ।
ਹੂੰ ਹੂੰ
ਬਹੁਤ ਚੰਗੇ ਚੰਗੇ ਬਰੀਡਰਾਂ ਕੋਲ ਇਹਦੀਆਂ ਬੱਚੀਆਂ ਜੀ। ਇੱਕ ਤੁਸੀਂ ਸ਼ਾਇਦ ਜਾਣਦੇ ਹੋ ਮੇਜਰ ਠੱਠੀਆਂ ਆ ਅੰਕਲ, ਉਹਨਾਂ ਕੋਲੇ ਬਹੁਤ ਪੁਰਾਣਾ ਘੋੜਾ ਰਿਹਾ।
ਜੀ। ਹੂੰ ਹੂੰ
ਉਹਨਾਂ ਦੇ ਘਰੇ ਵੀ ਇਹਦੀ ਬੱਚੀ ਆ ਜੀ, ਹੋਊਗੀ 64 ਇੰਚ ਦੀ, ਬਹੁਤ ਚੰਗੀ ਘੋੜੀ ਬਣੀ ਹੋਈ ਹੈ ਜੀ। ਚੰਬੀ ਘੋੜੀ ਮਗਰ ਨੁਕਰੀ ਹੈ।
ਜੀ।
ਹਾਂਜੀ।
ਜਿਵੇਂ ਤੁਸੀਂ ਕਹਿੰਦੇ ਹੋ ਬਈ ਚੰਬੀਆਂ ਘੋੜੀਆਂ ਤੇ ਵੀ ਇਹਨੇ ਵਧੀਆ ਨੁਕਰੀਆਂ, ਸਪੋਰਟਲੈਸ ਨੇਗੀਆਂ ਨੁਕਰੀਆਂ ਵੀ ਸਾਰੀਆਂ ਜਿਹੜੀਆਂ ਘੋੜੀਆਂ 'ਚ ਨੇ?
ਸਪੋਰਟਲੈਸ ਹੈ ਜੀ, ਜ਼ਿਆਦਾ ਸਪੋਰਟਲੈਸ ਹੈ ਜੀ।
ਹੂੰ ਹੂੰ ਤੁਸੀਂ ਕਹਿ ਰਹੇ ਸੀ ਵੀ ਇਹਦਾ ਬਸ਼ੇਰਾ ਜਿਹੜਾ ਉਹ ਬੜੀ ਲੈਂਥ ਦਾ ਹੁੰਦਾ, ਕਿ ਅੰਦਾਜ਼ਨ ਕਿੰਨਾ ਕੁ ਤੁਸੀਂ ਦੇਖੇ ਕਿ ਬਸ਼ੇਰੇ ਇਹਦੇ ਕਿੰਨੇ ਕੁ ਵਧੀਆ ਆ ਰਹੇ ਨੇਗੇ?
ਹਾਂਜੀ।
ਜਿਵੇਂ
ਹਾਂਜੀ, ਅਸੀਂ ਵੀ ਦੇਖੇ ਲਗਭਗ ਮਾਰਕੀਟ 'ਚ ਵੀ ਜਿਹੜੇ ਪੁਰਾਣੇ ਬੰਦੇ ਨੇ ਸਾਰਿਆਂ ਨੇ ਦੇਖੇ ਹੀ ਬੱਚੇ ਇਹਦੇ।
ਹੂੰ ਹੂੰ
ਬਹੁਤ ਜ਼ਿਆਦਾ ਲੰਮੇ ਬੱਚੇ ਹੁੰਦੇ ਆ, ਬੱਚੇ ਦੇਖਣ ਸਾਰ ਹੀ ਅਗਲਾ ਪਛਾਣ ਦਿੰਦਾ ਵੀ ਇਹ ਪਵਨ ਦਾ ਬੱਚਾ।
ਅੱਛਾ।
ਲੈਂਥ ਤੇ ਕੰਨ ਭਾਈ ਇਹਦਾ ਅੱਡੀ ਹੈ ਜੀ।
ਹੂੰ ਹੂੰ ਹੂੰ। ਅੱਛਾ, ਕੰਨ ਕੁੰਡੀ ਵਾਲਾ ਬਾਈ?
ਕੁੰਡੀ ਵਾਲਾ ਕੰਨ ਆਉਂਦਾ ਜੀ ਬੱਚਿਆਂ 'ਚ, ਜਿੰਨੇ ਹੀ ਬੱਚੇ ਆਏ ਜਿੰਨੀਆਂ ਬੱਚੀਆਂ, ਅੱਜ ਤੱਕ ਇਹਦਾ ਕਿਸੇ ਨੇ ਪੋਲੇ ਕੰਨਾਂ ਦਾ ਬੱਚਾ ਨਹੀਂ ਦੇਖਿਆ।
ਅੱਛਾ, ਮਤਲਬ ਕੰਨੋਂ ਦਾ ਪੂਰਾ ਸਿਰਾ ਆ ਰਿਹਾ।
ਅੱਜ ਤੱਕ ਇੱਕ ਵੀ ਕੇਸ ਨਹੀਂ ਜੀ ਵੀ ਇਹਦਾ ਸਿੱਧੇ ਕੰਨਾਂ ਦਾ ਬੱਚਾ ਆ ਗਿਆ।
ਅੱਛਾ, ਸਾਰੇ ਕੁੰਨੀ ਵਾਲੇ, ਕੁੰਡੀ ਵਾਲੇ।
ਸਾਰੇ ਕੁੰਡੀਦਾਰ ਕੰਨਾਂ ਦੇ ਬੱਚੇ ਆਉਂਦੇ ਜੀ।
ਠੀਕ ਹੈ।
ਹਾਂਜੀ।
ਅੱਛਾ ਬਈ, ਜਿਵੇਂ ਅੱਜ ਕੱਲ ਘੋੜਾ ਜਗਤ ਚ ਕਹਿ ਦਿੰਦੇ ਨੇਗੇ ਵੀ ਸਪੌਟ ਕਢਾ ਦਿੰਦੇ ਨੇਗੇ, ਆਪਣੇ ਇਹਦੇ ਕਿਤੇ ਕਿਤੇ ਹੈਗੇ ਨੇ ਹਨਾ, ਮਤਲਬ ਜਿਵੇਂ ਤੁਸੀਂ ਦੇਖ।
ਹਾਂਜੀ, ਜਿਵੇਂ ਘੋੜਾ ਇਹ ਚ ਆ ਗਿਆ ਨਹੀਂ, ਘੋੜਾ ਹੋ ਗਿਆ 13 ਸਾਲਾਂ ਦਾ ਜੀ।
ਜੀ।
ਹੁਣ ਇਹਦੇ ਕਿਤੇ ਨਾ ਕਿਤੇ ਆ ਗਏ ਸਪੌਟ ਆ ਗਏ। ਇੱਕ ਫੁਲਕਾਰੀ ਹੁੰਦੀ, ਜਿਹੜੀ ਫੁਲਕਾਰੀ ਹੁੰਦੀ ਹੈ ਜੀ, ਉਹ ਚਮੜੀ ਦੇ ਉੱਤੋਂ ਕਾਲਸ ਦਿੰਦੀ ਹੈ ਵੀ ਉੱਤੋਂ ਹੈ।
ਜੀ।
ਇਹਦੇ ਸਪੌਟ ਆ, ਜਦੋਂ ਘੋੜਾ ਗਰਮ ਹੋ ਜਾਂਦਾ ਜਾਂ ਮੁੜਕਾ ਆ ਜਾਂਦਾ ਉਦੋਂ ਦੀਂਦੇ ਆ, ਜਾਂ ਨਮਾਉਣ ਵਾਲੇ ਦਿੰਦੇ, ਉਹ ਵੈਸੇ ਨਹੀਂ ਕੋਈ ਬਾਹਰ ਦਿੰਦੇ ਜੀ।
ਹੂੰ ਹੂੰ। ਜੀ। ਹੂੰ ਹੂੰ ਹੂੰ।
ਹਾਂਜੀ।
ਅੱਛਾ ਬਈ, ਜਿਵੇਂ ਆਪਾਂ ਕਹਿੰਦੇ ਆ ਨੁਕਰਾਂ ਦੀ ਲਾਈਨ, ਤੁਸੀਂ ਕਿਹਾ ਵੀ ਜਿੱਥੋਂ ਇਹ ਚੱਲਿਆ ਸਾਹੋਕੇ ਲਾਈਨ ਤੋਂ, ਉੱਥੋਂ ਆਈ ਹੈ ਇਹ ਲਾਈਨ।
ਹਾਂਜੀ ਹਾਂਜੀ। ਹਾਂਜੀ
ਇਹਦੇ ਵਿੱਚ ਹੋਰ ਵੀ ਕਾਫੀ ਬਰੀਕੀਆਂ ਹੋਣਗੀਆਂ ਹਨਾ?
ਹਾਂਜੀ, ਬਹੁਤ ਜ਼ਿਆਦਾ ਬਰੀਕੀਆਂ ਜੀ, ਫੇਸ ਦੀ, ਧੌਣ ਦੀ, ਕੰਨਾਂ ਦੀ, ਲੈਂਥ ਦੀ, ਪੁੜਿਆਂ ਦੀ ਕੋਈ ਵੀ ਕਮੀ ਨਹੀਂ ਜੀ।
ਹੂੰ ਹੂੰ।
ਨਾ ਕੋਈ ਇਹਦਾ ਪਿੱਛਾ ਢਾਲੂਆ, ਨਾ ਕੋਈ ਧੌਣ ਛੋਟੀ ਆ, ਨਾ ਮੂੰਹ ਮੋਟਾ ਹੈਗਾ ਜੀ।
ਹੂੰ।
ਜਿੰਨੇ ਮਤਲਬ ਐ ਹੁੰਦੇ ਚ ਕੋਈ ਐਬ ਨਹੀਂ।
ਠੀਕ ਹੈ ਬਈ।
ਆਪਾਂ ਕਹਿੰਦੇ ਵੀ ਮੂੰਹ ਮੋਟਾ ਆ ਗਿਆ ਜਾਂ ਪਿੱਛਾ ਢਾਲੂ ਆ ਗਿਆ ਜਾਂ ਲੈਂਥ ਘੱਟ ਆ ਗਈ ਜਾਂ ਧੌਣ ਘੱਟ ਆ ਗਈ, ਕੋਈ ਵੀ ਨਹੀਂ ਜੀ।
ਹੂੰ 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 ਹੂੰ। ਅੱਛਾ, ਜਿਹੜੇ ਤੁਸੀਂ ਕਹਿੰਦੇ ਹੋ ਬਈ ਇਹਦੇ 4-5 ਹੁਣ ਤੱਕ ਜਿਹੜੇ ਸਾਹਣ ਬਣੇ ਹੋਏ ਨੇਗੇ, ਤੁਸੀਂ ਆਪ ਦੇਖੇ ਨੇ, ਉਹਨਾਂ ਦੇ ਰਿਜ਼ਲਟ ਕਿਹੋ ਜਿਹੇ ਨੇ?
ਉਹਨਾਂ ਦੇ ਵੀ ਗਾਂਹ ਬਹੁਤ ਚੰਗੇ ਰਿਜ਼ਲਟ ਆਈ ਜਾਂਦੇ।
ਠੀਕ ਹੈ।
ਹਾਂਜੀ।
ਅਰੇ ਨਵਾਂ ਮੁੰਡਾ ਕੋਈ ਇਸ ਲਾਈਨ ਚ ਆਉਣਾ ਚਾਹੁੰਦਾ, ਕਿਵੇਂ ਆਪਣਾ ਕੰਮ ਸਟਾਰਟ ਕਰੇ? ਜਿਵੇਂ ਤੁਹਾਡਾ 2008 ਤੋਂ ਤਜਰਬਾ ਹੈਗਾ, ਲੰਮਾ ਤਜਰਬਾ ਹੈਗਾ ਤੁਹਾਡਾ।
ਸਾਡਾ ਤਾਂ ਜੀ ਇਹ ਤਜਰਬਾ ਜੀ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਪਹਿਲਾਂ ਤਾਂ ਬੰਦਾ ਆਪਦੀ ਜੀ ਜੇਬ ਦੇਖੇ, ਜੇ ਚੰਗੇ ਪੈਸੇ ਲਾ ਸਕਦਾ ਤਾਂ ਚੰਗਾ ਜਾਨਵਰ ਹੀ ਲਓ।
ਹੂੰ। ਜੀ। ਹੂੰ ਹੂੰ ਹੂੰ।
ਜੇ ਬੰਦੇ ਕੋਲ ਸਬਰ ਹੈ ਵੀ ਬੰਦਾ ਤਿਆਰ ਕਰ ਸਕਦਾ, ਥੋੜੇ ਰੁਪਈਆਂ ਤੋਂ ਵੀ ਤਿਆਰ ਕਰ ਸਕਦਾ।
ਹੂੰ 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 ਹੂੰ।
ਆਪੇ ਜਿਹੜੇ ਹੁਣ ਮੰਨ ਲਓ ਦੌਰ ਚੱਲ ਰਿਹਾ ਵੀ ਆਪਾਂ ਇੱਕਦਮ ਨਾ ਬਣਾਉਣਾ ਜਾਂ ਸ਼ੋਆਂ 'ਚ ਜਾਣਾ, ਉਹ ਤਾਂ ਲੱਗਦਾ ਹੀ ਚੰਗੇ ਮੋਟੇ ਪੈਸੇ।
ਹੂੰ ਹੂੰ
ਪਰ ਜੇ ਕੋਈ ਸਮਾਂ ਦੇ ਸਕਦਾ 5-4 ਸਾਲ, ਤਾਂ ਛੋਟੇ ਲੱਖ 2.25 ਲੱਖ ਰੁਪਏ ਵਾਲੀ ਘੋੜੀ ਤੋਂ ਵੀ ਕੰਮ ਚਲਾ ਸਕਦਾ।
ਹੂੰ ਹੂੰ। ਜੀ।
ਹਾਂਜੀ।
ਕੋਈ ਜ਼ਿਆਦਾ ਮਹਿੰਗਾ ਸ਼ੌਂਕ ਵੀ ਨਹੀਂ ਐਡਾ ਆਪਾਂ ਕਹਿ ਸਕਦੇ ਵੀ ਜ਼ਿਆਦਾ ਮਹਿੰਗਾ ਜੀ।
ਅੱਛਾ ਬਈ। ਹੂੰ ਹੂੰ
ਉਹ ਆਪਣੇ ਅਕੋਰਡਿੰਗ ਵੀ ਆਪਾਂ ਸ਼ੌਂਕ ਤੇ ਕਿੰਨਾ ਕੁ ਸਬਰ ਦੇ ਸਕਦੇ ਹਾਂ।
ਜੀ, ਆਪਣੀ ਜੇਬ ਕਿੰਨਾ ਕੁ ਪੈਸਾ ਝੱਲਦੀ ਹੈ, ਮੇਨ ਗੱਲ।
ਜੇ ਵੀ ਆਪਾਂ ਸਬਰ ਵੀ ਜੀ ਵੀ ਕਿੰਨਾ ਕੁ ਰੱਖ ਸਕਦੇ ਹਾਂ।
ਠੀਕ ਹੈ।
ਘੋੜੀ ਤਾਂ ਲੱਖ 70, 80, 90 ਜਾਂ 2 ਲੱਖ ਰੁਪਏ ਤੇ ਵੀ ਕੰਮ ਚਲਾ ਸਕਦੇ ਆਪਾਂ।
ਹੂੰ ਹੂੰ ਹੂੰ
ਪਰ ਜੇ ਹੁਣ ਆਪਾਂ ਆਖੀਏ ਵੀ ਅਸੀਂ 2 ਸਾਲਾਂ 'ਚ ਅਸੀਂ ਨਾ ਵੀ ਕਰਨਾ, ਤਾਂ ਫਿਰ ਉਹਦੇ ਲਈ ਤੁਹਾਨੂੰ ਜੀ ਪੈਸੇ ਜ਼ਿਆਦਾ ਲਾਉਣੇ ਪੈਣਗੇ।
ਹੂੰ ਲਾਉਣੀ ਪੈਣਗੇ, ਹਨਾ?
ਹਾਂਜੀ।
ਅੱਛਾ ਬਈ, ਹੁਣ ਆਪਣੇ ਕੋਲੇ ਕਿੰਨੇ ਜਾਨਵਰ ਨੇ ਇਸ ਟਾਈਮ?
ਹੁਣ ਆਪਣੇ ਕੋਲੇ ਜੀ 4 ਜਾਨਵਰ ਆਪਦੇ ਆ ਜੀ, ਇੱਕ ਤੋਂ ਦੋ ਘੋੜੀਆਂ ਹਰ ਵਕਤ ਰਹਿੰਦੀਆਂ ਨੇ।
ਹੂੰ ਮੇਟ ਹੋਣ ਵਾਲੀ।
ਹਾਂਜੀ, ਜਿੱਦਾਂ ਦਾ ਘੋੜਾ ਹੈ ਮਹਾਰਾਜ ਕਿਰਪਾ ਨਾਲ ਆਪਣੇ ਘੋੜੇ ਇੱਕ ਉੱਪਰੀ ਘੋੜੀ ਰਹੀ ਰਹੀ ਹੈ ਜੀ।
ਅੱਛਾ। ਹੂੰ ਠੀਕ ਹੈ।
ਹਾਂਜੀ।
ਉਹ ਕਿੰਨੇ ਦਿਨਾਂ ਤੱਕ ਰੱਖ ਲੈਂਦੇ ਹੋ ਬਾਈ, ਜਿਵੇਂ ਆਪਾਂ ਪਹਿਲਾਂ?
ਘੋੜੀ 2-4 ਦਿਨ, 5 ਦਿਨ, ਕੋਈ ਹਫਤਾ 10 ਦਿਨ ਵੀ ਰੁਕ ਜਾਂਦੀ ਹੈ ਜੀ।
ਅੱਛਾ, ਬੰਦੇ ਤੇ ਡਿਪੈਂਡ ਕਰਦਾ ਕਿੰਨੀ ਦੂਰ ਦਾ, ਕਿੰਨੀ ਵਾਰ ਛੱਡਣਾ।
ਨਹੀਂ, ਉਹ ਇਹ ਆਇਆ ਹੁੰਦਾ ਜੀ, ਹੀਟ ਤੇ ਡਿਪੈਂਡ ਹੈ ਜੀ ਡਾਕਟਰ ਸਾਹਿਬ। ਜਿਵੇਂ ਹੁਣ ਆਪਣੇ ਏਰੀਏ 'ਚੋਂ ਡਾਕਟਰ ਆ ਜੀ ਆਪਣੇ, ਜ਼ਿਆਦਾਤਰ ਘੋੜੀਆਂ ਰਹਿਣ ਦਾ ਕਾਰਨ ਵੀ ਘੋੜੇ ਕੋਲ ਇਹੀ ਹੈ ਜੀ, ਕੋਈ ਸਿੰਗਲ ਘੋੜੀ ਦੁਬਾਰੇ ਮੁੜ ਕੇ ਆਉਂਦੀ ਆ।
ਹੂੰ ਹੂੰ ਹੂੰ
ਇੱਥੇ ਡਾਕਟਰ ਲਖਵਿੰਦਰ ਜੀ ਆ ਜੀ, ਆਪਣੇ ਏਰੀਏ ਦੇ ਡਾਕਟਰ ਆ ਜੀ, ਉਹ ਆਉਂਦੇ ਆ ਇੱਕ ਵਾਰ ਦਿਨ 'ਚ, ਉਹ ਚੈੱਕ ਕਰਕੇ ਜਿਵੇਂ ਉਹ ਕਹਿੰਦੇ ਆ ਉਸ ਹਿਸਾਬ ਨਾਲ ਹੀ ਜੰਪ ਦਿੰਦੇ ਆ।
ਜੀ। ਹੂੰ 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 ਜੀ।
ਘੋੜੀ ਉਹਨਾਂ ਦੇ ਦੱਸਣ ਮੁਤਾਬਕ ਜੀ ਕੋਈ ਨਹੀਂ ਖਾਲੀ ਨਿਕਲੇ ਅਜੇ ਤੱਕ।
ਠੀਕ ਹੈ।
ਜੇ ਤਾਂ ਕੋਈ ਜ਼ਿਆਦਾ ਫਲਟ ਹੈ ਤਾਂ ਕੀ ਕਹਿਣਾ, ਨਹੀਂ ਨਹੀਂ 99% ਜੀ ਦੱਸ ਸਕਦੇ ਆ, ਘੋੜੀਆਂ ਚੈੱਕ ਕਰੀਆਂ ਗੱਭਣ ਹੀ ਨਿਕਲਦੀ।
ਹੂੰ ਹੂੰ ਮਤਲਬ ਜੀ ਅੰਦਰੋਂ ਘੋੜੀ ਸਾਫ਼ ਹੈ ਤਾਂ ਤੁਹਾਡੇ ਘੋੜੇ ਦਾ ਕੋਈ ਲਾਂਭਾ ਨਹੀਂ ਹੈਗਾ ਅੱਜ ਕਹਿਣ ਤੋਂ ਭਾਵ।
ਹਾਂਜੀ, ਉਹ ਇਹਦਾ ਕੋਈ ਲਾਂਭਾ ਨਹੀਂ ਜੀ। ਘੋੜੇ ਦਾ ਲਾਂਭਾ ਆਉਣ 'ਚ ਇੱਕ ਇਹ ਕਾਰਨ ਆ ਵੀ ਕਿਉਂ ਨਹੀਂ ਆ ਰਿਹਾ, ਸਾਡੇ ਕੋਲ ਡਾਕਟਰ ਸਾਹਿਬ ਦੀ ਬਹੁਤ ਵਧੀਆ ਸਹੂਲਤ ਹੈ।
ਹੂੰ ਠੀਕ ਹੈ।
ਜਾਂ ਤੁਸੀਂ ਵੀ ਸੁਣਦੇ ਹੋਵੋਗੇ ਪਿੰਡਾਂ 'ਚ ਜਾਂਦੇ ਹੋ, ਉਹਨਾਂ ਨੇ ਘੋੜੀਆਂ ਜੀ ਬਹੁਤ ਅੜੀਆਂ ਅੜੀਆਂ, ਸਾਡੇ ਘੋੜੇ ਤੋਂ ਵੀ ਬਹੁਤ ਅੜੀਆਂ ਘੋੜੀਆਂ ਗੱਭਣ ਕਰਾਂਗੇ।
ਹੂੰ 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 ਹੂੰ
ਹਾਂਜੀ
ਅੱਛਾ ਬਈ, ਜਿਵੇਂ ਕੋਈ ਆਪਾਂ ਕਹਿ ਦਈਏ ਵੀ ਜਿਵੇਂ ਤੁਸੀਂ 21,000 ਰੁਪਇਆ ਫੀਸ ਬੋਲੀ ਹੈ, ਹਨਾ?
ਹਾਂਜੀ ਹਾਂਜੀ।
ਕਈ ਵਾਰੀ ਕੋਈ ਆਮ ਨਾਰਮਲ ਪਰਿਵਾਰ ਚੋਂ ਹੁੰਦਾ ਮੁੰਡਾ, ਹਨਾ, ਸ਼ੌਂਕ ਪਾਲਦਾ, ਕੋਈ ਮਾਨ ਤਾਨ ਉਹਦਾ?
ਮਾਨਤਾਨ ਵੀ ਫੁੱਲ ਆ ਜੀ। ਇਹੋ ਜਿਹਾ ਤੁਹਾਨੂੰ ਇੱਕ ਵੀ ਕੇਸ ਨਹੀਂ ਮਿਲੂ ਵੀ ਸਾਥੋਂ ਕੋਈ ਬੰਦਾ ਫੀਸ ਬਿਨਾਂ ਘੋੜੀ ਤੋਂ ਭਰਾਉਣ ਕਿਵੇਂ ਹੋ ਰਹੇਗਾ।
ਹੂੰ ਨਾਰਾਜ਼ ਨਹੀਂ ਗਿਆ ਮਤਲਬ। ਹੂੰ ਹੂੰ ਮਤਲਬ ਉਹ ਡਾਇਰੈਕਟ ਮੈਸੇਜ ਕਰਕੇ ਦੱਸ ਸਕਦਾ ਵੀ ਜੇ ਕੋਈ ਇੱਕ ਵੀ ਬੰਦਾ ਨਾਰਾਜ਼ ਗਿਆ ਤਾਂ ਉਹਦੀ ਨਾਰਾਜ਼ਗੀ ਦੂਰ ਕਰ ਦੋਗੇ।
ਡਾਇਰੈਕਟ ਇੱਕ ਵੀ ਬੰਦਾ ਹੋਵੇ ਜੀ, ਨਾਰਾਜ਼ਗੀ ਦੂਰ ਕਰਾਂਗੇ।
ਅੱਛਾ, ਮਤਲਬ ਬੰਦਾ ਵੀ ਜੇ ਆਉਂਦਾ ਤੁਹਾਡੇ ਕੋਲੇ ਕੋਈ ਗਰੀਬ ਘਰ ਦਾ, ਤਾਂ ਜਿੰਨੇ ਮੁੱਠੀ ਚ ਉਹਨੇ ਫੜਾ ਤੇ ਤੁਸੀਂ ਗਿਣਤੀ ਨਹੀਂ ਕਰਨੀ।
ਹਾਂਜੀ। ਹਾਂ, ਜੇ ਕੋਈ ਉਹੋ ਜਿਹਾ ਜੀ ਤਾਂ ਅਸੀਂ ਕੋਈ ਐਡੀ ਗੱਲ ਨਹੀਂ ਵੀ ਅਸੀਂ ਕੀ ਲੈਣਾ ਗਾ।
ਹੂੰ ਹੂੰ ਠੀਕ ਹੈ।
ਹਾਂਜੀ, ਦੇਖਿਆ ਜਾਊਗਾ ਜੀ ਪਰਿਵਾਰ ਅਗਲਾ ਮਤਲਬ ਸਿਸਟਮ ਚ ਚੱਲਦਾ ਜੀ, ਐਂ ਸ਼ੌਂਕ ਵਧੂਗਾ ਜੇ ਆਪਾਂ ਨਵੇਂ ਬੰਦਿਆਂ ਦੀ ਸਪੋਰਟ ਕਰਾਂਗੇ ਜੀ।
ਮਤਲਬ ਉਹਦੀ ਦੇਖਿਆ ਜਾਊਗਾ ਹਨਾ ਵੀ ਸ਼ੌਂਕ ਪਾਲ। ਹੂੰ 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 ਅੱਛਾ ਬਈ, ਇੱਕ ਆਪਣੀ ਗੱਲ ਛੋਟੀ ਜਿਹੀ ਮੈਨੂੰ ਹੋਰ ਦੱਸੋ ਹਨਾ, ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਤੁਸੀਂ ਦੂਸਰੇ ਏਰੀਏ ਚੋਂ ਲਿਆਂਦਾ ਉਧਰੋਂ, ਉਧਰ ਘੋੜਿਆਂ ਦੀ ਜਿਹੜੀ ਹੈਗੀ ਹੈ ਜ਼ਿਆਦੇ ਮਤਲਬ ਰੱਖ ਰਖਾਵ ਹੈ ਨਾ ਮਹਿੰਗੀਆਂ ਘੋੜੀਆਂ ਨਾਲੋਂ, ਆਪਣਾ ਏਰੀਆ ਕਿਹੜੀ ਗੱਲੋਂ ਪਛੜ ਗਿਆ ਵੀ ਆਪਾਂ ਕਿਉਂ ਨਹੀਂ ਘੋੜਿਆਂ 'ਚ ਇੰਨਾ ਅੱਗੇ ਆ ਸਕੇ?
ਹਾਂ, ਆਪਣਾ ਏਰੀਆ ਜੀ ਪਛੜਿਆ ਨਹੀਂ, ਆਪਣਾ ਥੋੜਾ ਜਿਹਾ ਏਰੀਆ ਲੇਟ ਹੈ।
ਹੂੰ ਅੱਛਾ।
ਉਧਰ ਜੀ ਦੋ ਦੋ ਪੀੜ੍ਹੀਆਂ, ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਲੋਕਾਂ ਨੂੰ ਜਾਨਵਰ ਰੱਖਦੇ, ਉਹ ਬੰਦੇ ਨੂੰ ਨੌਲੇਜ ਆ ਗਈ, ਨੌਲੇਜ ਆ ਗਈ, ਉਹ ਬਰੀਡ ਤੇ ਪੈਸੇ ਲਾਉਣ ਲੱਗ ਗਏ, ਘੋੜੀ ਚੰਗੀ ਚੰਗੇ ਤੋਂ ਘੋੜੇ ਤੋਂ ਮੇਟ ਕਰਾਉਂਦੇ ਆ।
ਹੂੰ ਹੂੰ ਜੀ। ਹੂੰ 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 ਜੀ।
ਆਪਣੇ ਥੋੜਾ ਨਵਾਂ ਸ਼ੌਂਕ ਹੈ ਜੀ, ਨਵਾਂ ਏਰੀਆ, ਆਪਾਂ ਨੂੰ ਆਂਦਾ ਘੋੜੀ ਕਿਹੜਾ ਗੱਭਣ ਕਰਾ ਲੇ, ਪਰ ਘੋੜੀ ਮੈਂ ਕਹਿਣਾ ਜੀ 6 ਮਹੀਨੇ ਠਹਿਰ ਕੇ ਗੱਭਣ ਕਰਾ ਲਓ, ਘੋੜੀ ਚੰਗੇ ਘੋੜੇ ਤੋਂ ਗੱਭਣ ਕਰਾਓ।
ਹੂੰ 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 ਠੀਕ ਹੈ।
ਮਤਲਬ ਅੱਗੇ ਮੁੱਲ ਪਵੇ ਘੋੜੀ ਦਾ ਜਾਨਵਰ ਦਾ।
ਅੱਗੇ ਮੁੱਲ ਪਵੇ ਜੀ ਥੋੜਾ ਜਿਹਾ। ਇਸ ਕਰਕੇ ਆਪਣਾ ਏਰੀਆ ਕੁਛ ਤਾਂ ਨਵਾਂ ਜੀ, ਨਵਾਂ ਏਰੀਆ, ਨਵਾਂ ਕੰਮ ਕੋਈ ਵੀ ਉਹਦੇ ਥੋੜਾ ਜਿਹਾ ਆਪਾਂ ਪੈਸਾ ਲਾਉਣ ਨੂੰ ਡਰਦੇ ਆ ਜੀ।
ਹੂੰ ਹੂੰ ਹੂੰ। ਫਿਰ ਆਪਾਂ ਡਰਦੇ ਹਾਂ। ਹੂੰ ਹੂੰ
ਜਿਹੜਾ ਉਹ ਏਰੀਆ ਮੁਕਤਸਰ ਏਰੀਆ, ਫਾਜ਼ਿਲਕਾ ਏਰੀਆ, ਇਹ ਏਰੀਆ ਜੀ ਤਿੰਨ ਤਿੰਨ ਪੀੜ੍ਹੀਆਂ, ਚਾਰ ਚਾਰ ਪੀੜ੍ਹੀਆਂ ਹੋ ਗਈਆਂ ਲੋਕਾਂ ਨੂੰ ਜਾਨਵਰ ਰੱਖਦੇ ਨੂੰ।
ਹੂੰ ਹੂੰ।
ਆਪਣੇ ਜ਼ੋਰ ਮਾਰ ਕੇ ਕਿਸੇ ਨੂੰ 20 ਸਾਲ ਹੋਏ ਹੋਣਗੇ ਜੀ।
ਜੇ ਆਪਾਂ ਕਹੀਏ ਮਤਲਬ ਉਹਨਾਂ ਲੋਕਾਂ ਨੇ ਬਰੀਡ ਤੇ ਕੰਮ ਕਰ ਚੁੱਕੇ ਨੇ ਉਹ, ਹਨਾ?
ਬਰੀਡ ਤੇ ਕੰਮ ਕਰ ਚੁੱਕੇ ਆ ਜੀ, ਉਹਨਾਂ ਦੇ ਸਮਾਂ ਲਾਤਾ ਉਹਨਾਂ ਨੇ, ਉਹਨਾਂ ਨੂੰ ਸਾਰੀ ਨੌਲੇਜ ਆ ਗਈ।
ਹੂੰ ਹੂੰ
ਉਹ ਨੌਲੇਜ ਦੇ ਹੋਣ ਦੇ ਬਾਵਜੂਦ ਉਹ ਜਾਨਵਰਾਂ ਦੇ ਚੰਗੇ ਰੁਪਈਏ ਲਾਉਂਦੇ ਆ, ਚੰਗੀ ਦੇਖਭਾਲ ਕਰਦੇ ਆ ਜੀ।
ਹੂੰ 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 ਹੂੰ।
ਤਜਰਬਾ ਪਾਲਣ ਦਾ ਵੀ ਆ ਗਿਆ। ਇਸ ਕਰਕੇ ਥੋੜਾ ਜਿਹਾ ਆਪਣਾ ਏਰੀਆ ਨਵਾਂ ਹੈਗਾ ਜੀ।
ਤੁਸੀਂ ਆਪਣੇ ਏਰੀਏ ਦੇ ਜਿਵੇਂ ਹੁਣ ਨਵੇਂ ਮੁੰਡੇ ਨੇ ਆਪਣੇ ਕੋਲ ਹੀ ਕਿੰਨੇ ਵਧੀਆ ਆਏ ਮੁੰਡੇ ਬੈਠੇ ਨੇ, ਸ਼ੌਂਕ ਰੱਖਦੇ ਨੇ, ਹਨਾ ਬਾਈ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਵੀ ਕੀ ਇਹ ਲਾਈਨ 'ਚ ਆਉਣਾ ਚਾਹੀਦਾ ਮੁੰਡਿਆਂ ਨੂੰ?
ਇਹ ਸਾਰੇ ਮੁੰਡੇ, ਇਹ ਜਿੰਨੇ ਮੁੰਡੇ ਜੀ ਇੱਥੇ ਖੜੇ, ਇਹਨਾਂ ਕੋਲ ਸਾਰਿਆਂ ਕੋਲੇ ਘੋੜਾ।
ਅੱਛਾ।
ਹਾਂਜੀ, ਇਹ ਨਹੀਂ ਵੀ ਮਤਲਬ ਇਹ ਦੇਖਾ ਵੇਖੇ, ਇਹਨਾਂ ਕੋਲ ਸਾਰਿਆਂ ਕੋਲੇ, ਕਿਸੇ ਕੋਲ ਦੋ ਆ, ਕਿਸੇ ਕੋਲ ਇੱਕ ਆ, ਸਾਰਿਆਂ ਕੋਲ ਜਾਨਵਰ ਆ ਜੀ।
ਹੂੰ ਹੂੰ। ਠੀਕ ਹੈ।
ਸਾਰੇ ਮੁੰਡੇ ਆਪਣੇ ਪਿੰਡ ਦੇ ਆ, ਸਾਰੇ ਯਾਰ ਮਿੱਤਰ।
ਅੱਛਾ, ਸਾਰੇ ਯਾਰ ਬੇਲੀ ਇੱਥੋਂ ਦੇ ਹੀ ਨੇ, ਲੋਕਲ ਹੈ।
ਇਹ ਅੱਜ ਨਹੀਂ ਪਾਰਟੀ ਬੈਠੀ, ਰੋਜ਼ ਹੀ ਬਹਿੰਦੇ ਸੀ ਇੱਥੇ, ਡੇਲੀ ਬਹਿੰਦੇ ਜੀ, ਡੇਲੀ ਲੱਗਦੀ ਹੈ ਜੀ।
ਹੂੰ ਹੂੰ। ਅੱਛਾ, ਤੇ ਡੇਲੀ ਬਹਿਣੇ ਹੋ? ਡੇਲੀ ਮਹਿਫਲ ਲੱਗਦੀ ਹੈ ਫਿਰ, ਹੈਂ? ਹਾਂ ਹਾਂ।
ਕੋਈ ਐ ਨਹੀਂ ਬੰਦਾ ਵੀ ਇਹ ਚ ਇਕੱਲੇ ਮਤਲਬ ਦੇਖਣ ਵਾਲੇ ਆ, ਸਾਰਿਆਂ ਕੋਲੇ ਘੋੜੀਆਂ ਜੀ, ਸਾਰੇ ਇੱਕੋ ਹੀ ਗਰੁੱਪ ਦੇ ਜੀ।
ਅੱਛਾ, ਸਾਰੇ ਇੱਕੋ ਹੀ ਗਰੁੱਪ ਦੇ ਬੰਦੇ? ਠੀਕ ਹੈ।
ਹਾਂਜੀ।
ਕਿੰਨਾ ਕਿੰਨਾ ਟਾਈਮ ਹੋ ਗਿਆ ਬਾਈ ਆਪਣੇ ਇਹ ਮੁੰਡਿਆਂ ਨੂੰ ਘੋੜੀਆਂ ਰੱਖਦਿਆਂ ਨੂੰ, ਸਾਰਿਆਂ ਨੂੰ ਜਿਹੜੇ ਆਪਣੇ ਨਾਲ ਖੜੇ ਨੇਗੇ ਯਾਰ ਬੇਲੀ ਸਾਰੇ?
ਇਹ ਸਾਰੀਆਂ ਘੋੜੀਆਂ ਸਰਪੰਚ ਸਾਹਿਬ ਦੀ ਵਜ੍ਹਾ ਕਰਕੇ ਹੈ ਜੀ।
ਨਹੀਂ ਬਿਆ ਦਾ ਜੀ।
ਇਹਨਾਂ ਨੇ ਦਵਾਈਆਂ, ਮੰਨ ਲਓ ਇੱਕ ਬੰਦੇ ਨੂੰ ਵੀ ਜੇ ਇਹ ਨਕਸ਼ਨ ਪਾਉਣ ਦੇ ਕਿਸੇ ਘੋੜੀ 'ਚੋਂ ਪੈਸੇ ਖਾ ਜਾਂਦੇ ਜਾਂ ਮਹਿੰਗੀ ਦਵਾ ਦਿੰਦੇ ਕਿਸੇ ਨੂੰ, ਤਾਂ ਹੁਣ 100 ਪਲੱਸ ਘੋੜੀ ਆਪਣੇ ਪਿੰਡ 'ਚ ਜੀ।
ਠੀਕ ਹੈ। ਹਾਂ, ਮਤਲਬ ਇਹ ਬਾਈ ਦਾ ਬੜੱਪਣ ਹੈ ਵੀ ਜੇ।
ਸਾਰਿਆਂ ਨਾਲੋਂ ਵੱਡਾ ਸਹਿਯੋਗ ਇਹਨਾਂ ਦਾ ਜੀ ਘੋੜੀਆਂ ਵਧਾਉਣ ਦੇ ਵਿੱਚ ਪਿੰਡ ਦੇ ਵਿੱਚ।
ਹਾਂ। ਜੀ ਜੀ।
ਆਪਾਂ ਸੱਚੀ ਗੱਲ ਹੀ ਦੱਸਦੇ ਹਾਂ ਕੈਮਰੇ ਦੇ ਥਰੂ ਵੀ ਜੇ ਕਿਸੇ ਨੂੰ ਵੀ ਮਹਿੰਗੀ ਘੋੜੀ ਜਾਂ ਵਿੱਚੋਂ ਪੈਸੇ ਖਾ ਕੇ ਦਵਾ ਦਿੰਦੇ, ਸਾਰੇ ਬੰਦਿਆਂ ਨੂੰ ਨਕਸ਼ਨ ਪੈ ਜਾਂਦੀ, ਕੋਈ ਬੰਦਾ ਘੋੜੀ ਨਹੀਂ ਲੈਂਦਾ।
ਹੂੰ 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 ਹੂੰ।
ਤਾਂ ਜਿੰਨੀਆਂ ਵੀ ਘੋੜੀਆਂ ਦਵਾਈਆਂ,
ਇਹ ਤਾਂ ਬਾਈ ਦਾ ਬੜੱਪਣ ਹੈ ਫਿਰ ਜਿਹੜੇ ਨੇ ਮਤਲਬ ਸਹੀ ਚੀਜ਼ ਦਵਾਈ ਹੈ ਨਾ।
ਹਾਂਜੀ
ਹਾਂਜੀ, ਜਿੰਨੀਆਂ ਘੋੜੀਆਂ ਦਵਾਈਆਂ ਕਿਸੇ 'ਚ ਕੋਈ ਲਾਂਭਾ ਨਹੀਂ ਜੀ, ਕਿਸੇ 'ਚ ਕੋਈ ਪੈਸਾ ਨਹੀਂ ਖਾਧਾ
ਹਾਂ। ਹੂੰ ਹੂੰ।
ਕੋਈ ਐ ਨਹੀਂ ਕਹਿ ਸਕਦਾ ਜੀ ਵੀ ਮੈਨੂੰ ਘਾਟਾ ਦੇ ਗਈ,
ਵੀ ਮੈਨੂੰ ਘਾਟਾ ਦੇ ਕੇ ਬਾਅਦ
ਅੱਛਾ,
ਇਹ ਵੀ ਵੱਡੀ ਖਾਸੀਅਤ ਹੈ ਜੀ।
'ਚ ਸੇਲ ਵੀ ਕਰਨੀ ਹੈ ਜੀ।
ਇਹ ਸਭ ਤੋਂ ਵੱਡੀ ਗੱਲ ਹੁੰਦੀ ਆ ਬਾਈ, ਹਨਾ?
ਹਾਂਜੀ, ਮੈਨੂੰ ਜਾਨਵਰ ਦਬਾਤਾ ਵੀ ਕੁਛ ਕੁ ਦੋ ਚਾਰ ਬੰਦੇ ਇਹੋ ਜਿਹੇ ਹੈਗੇ ਆ ਵੀ ਸ਼ੌਂਕ ਸੀਗਾ, ਕੁਛ ਕਾਰਨਾਂ ਕਰਕੇ ਉਹਨਾਂ ਨੇ ਵੇਚਤੀਆਂ, ਪਰ ਉਹ ਬੰਦੇ ਇਹ ਨਹੀਂ ਕਹਿ ਸਕਦੇ ਆ ਕਿ ਮੈਨੂੰ ਘਾਟਾ ਦੇ, ਉਹਨਾਂ ਨੂੰ ਕੋਈ ਮੁਨਾਫੇ ਦਿੱਤਾ ਉਹਨਾਂ ਨੇ।
ਹੂੰ। ਹਾਂ ਹਾਂ ਹਾਂ। ਠੀਕ ਹੈ। ਹੂੰ। ਮੁਨਾਫਾ ਹੀ ਦਿੱਤਾ ਮਤਲਬ।
ਹਾਂ, ਠੀਕ ਆ, ਉਹਨਾਂ ਦਾ ਸ਼ੌਂਕ ਨਹੀਂ ਮਰਿਆ।
ਹੂੰ ਹੂੰ ਹੂੰ।
ਬਾਕੀ ਜਿਵੇਂ ਮਾਰਵਾੜੀ ਘੋੜੀਆਂ ਜੀ ਸਾਡੇ ਕੋਲੇ, ਮੇਰੇ ਕੋਲੇ ਮਾਰਵਾੜੀ ਘੋੜੀ ਹੈ, ਅਸੀਂ ਵੀ ਇਹਨਾਂ ਦੀ ਰਾਏ ਲੈ ਕੇ ਘੋੜੀ ਮਿਲਾਉਣੀ ਹੈ ਵੀ ਕੀ ਤੋਂ ਮਿਲਾਉਣੀ ਹੈ, ਕੀ ਤੋਂ ਨਹੀਂ ਮਿਲਾਉਣੀ, ਜਿਵੇਂ ਇਹ ਕਹਿੰਦੇ ਉਵੇਂ ਹੀ ਕਰਦੇ ਸਾਰਾ।
ਮਤਲਬ ਜੀ। ਠੀਕ ਹੈ।
ਅੱਜ ਤਾਂ ਬਹੁਤ ਘੱਟ ਬੰਦੇ ਆਏ ਆ ਜੀ, ਘੱਟੋ ਘੱਟ 25-30 ਜਣੇ ਮਤਲਬ ਰਹਿ ਗਏ ਇਸ ਵੀਡੀਓ ਦੇ ਵਿੱਚ ਆਉਣ ਮੈਨੂੰ ਆਪਣੇ ਕੰਮਾਂ ਕਾਰਾਂ ਕਰਕੇ ਜੀ।
ਹੂੰ ਹੂੰ ਹੂੰ। ਅੱਛਾ। ਹੂੰ ਹੂੰ ਹੂੰ।
ਤਾਂ ਕਾਫੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਗਰੁੱਪ ਹੈਗਾ, ਕਿਸੇ ਨਾਲ ਕੋਈ ਆਪਣੀ ਲਾਗ ਡਾਟ ਨਹੀਂ ਗੀ। ਤਾਂ ਸਾਰਾ ਜੋ ਘੋੜੀਆਂ ਦਾ,
ਜੀ ਜੀ। ਪਰਮਾਤਮਾ ਬਣਾਈ ਰੱਖੇ ਬਾਈ, ਹਨਾ?
ਹਾਂਜੀ।
ਹਾਂਜੀ, ਜਿਹੜਾ ਕੋਈ ਮਤਲਬ ਵਾਧਾ ਹੋਇਆ ਘੋੜੀਆਂ ਦਾ ਆਪਣੇ ਪਿੰਡ 'ਚ, ਤਾਂ ਸਾਰਾ ਸਿਹਰਾ ਇਹਨਾਂ ਨੂੰ ਜਾਂਦਾ ਜੀ।
ਹੂੰ ਹੂੰ ਹੂੰ। ਅੱਛਾ, ਭਾਗੀ ਬਾਂਦਰ ਚ।
ਉਹ ਜੀ ਮੇਰੀ ਗੱਲ ਸੁਣੋ, ਸਿਹਰੇ ਦੀ ਗੱਲ ਵੀ ਤੁਹਾਨੂੰ ਮੈਂ ਦੱਸਦਾ ਜੀ, ਇਹ ਬੰਦੇ ਦਾ ਬਣਦਾ ਜਰੀਆ ਜੀ। ਸਾਡੇ ਪਿੰਡ 'ਚ ਘੋੜੀਆਂ ਵਧਣ ਦਾ ਕਾਰਨ ਬਹੁਤ ਵੱਡਾ ਕਾਰਨ ਹੈ ਜੀ ਇੱਕ, ਛੋਟੀ ਮੋਟੀ ਗੱਲ ਨਹੀਂ।
ਹੂੰ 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 ਹੂੰ।
ਇੱਥੇ ਦਸਵੇਂ ਪਾਤਸ਼ਾਹ ਆਪ ਆਏ ਜੀ।
ਜੀ।
ਇਸ ਪਿੰਡੋਂ ਨੀਲਾ ਘੋੜਾ ਆਇਆ, ਇਸ ਪਿੰਡ ਦੀਆਂ ਗਲੀਆਂ 'ਚ ਉਹਦੇ ਪੌੜ ਖੜਕੇ ਆ।
ਠੀਕ ਹੈ। ਹੂੰ ਹੂੰ ਹੂੰ।
ਇਹ ਬਹੁਤ ਵੱਡਾ, ਬਹੁਤ ਵੱਡੀ ਬਖਸ਼ਿਸ਼ ਆ ਜੀ ਆਪਣੇ ਪਿੰਡ ਦੇ ਵਿੱਚ ਨੀਲੇ ਦੇ ਪੌੜ ਖੜਕੇ।
ਇਹ ਪਰਮਾਤਮਾ ਦੀ ਬਹੁਤ ਵੱਡੀ ਬਖਸ਼ਿਸ਼ ਆ ਬਾਈ। ਹੂੰ।
ਨੀਲ।
ਤਾਂ ਹੀ ਇਸ ਪਿੰਡ ਦੇ ਵਿੱਚ ਇੰਨੀਆਂ ਘੋੜੀਆਂ ਦਾ ਮਹਾਰਾਜ ਦੀ ਕਿਰਪਾ ਨਾਲ ਸ਼ੌਂਕ ਵਧਿਆ।
ਹੂੰ ਹੂੰ ਹੂੰ।
ਬੰਦਾ ਨਹੀਂ ਜੀ ਕੁਝ ਕਰ ਸਕਦਾ, ਬੰਦਾ ਜਰੀਆ ਬਣ ਸਕਦਾ, ਪਰ ਕਿਰਪਾ ਇੱਥੇ ਦਸਵੇਂ ਪਾਤਸ਼ਾਹ ਦੀ ਆਪ ਹੋਈ ਹੈ ਜੀ।
ਜਰੀਆ ਬਣ ਸਕਦਾ। ਅੱਛਾ ਬਾਈ, ਜਿਵੇਂ ਬਾਈ ਹੁਣ ਬਾਈਆਂ ਨੇ ਗੱਲ ਕੀਤੀ ਹੈ ਵੀ ਬੰਦਾ ਜਰੀਆ ਬਣ ਸਕਦਾ ਨਾ, ਜੇ ਜਰੀਆ ਬਾਈ ਸਹੀ ਹੋਊਗਾ ਚੀਜ਼ ਵੀ
ਹਾਂਜੀ
ਹਾਂਜੀ ਹਾਂਜੀ
ਤਾਂ ਹੀ ਅੱਗੇ ਚੱਲਦੀ ਹੈ ਨਾ।
ਹਾਂਜੀ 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 ਹਾਂਜੀ
ਜੇ ਆਪਾਂ ਕਹੀਏ ਵੀ ਕੱਲਾ ਜਰੀਆ ਬਣ ਜੇ ਵਿੱਚੋਂ, ਜਿਵੇਂ ਹੁਣ ਬਾਈ ਨੇ ਗੱਲ ਦੱਸੀ, ਆਪਣੇ ਡਾਕਟਰ ਸਾਹਿਬ ਬੈਠੇ ਨੇ, ਉਹਨਾਂ ਨੇ ਦੱਸਿਆ ਵੀ ਜਿੰਨੀਆਂ ਵੀ ਘੋੜੀਆਂ ਦਵਾਈਆਂ ਤੁਸੀਂ ਵਿੱਚੋਂ ਕੋਈ ਗੱਲਬਾਤ ਮਤਲਬ ਇੱਧਰ ਉੱਧਰ ਨਹੀਂ ਕੀਤੀ।
ਹਾਂਜੀ ਹਾਂਜੀ ਹਾਂਜੀ।
ਜੇ ਤੁਸੀਂ ਕਿਤੇ ਇੱਧਰ ਉੱਧਰ ਕਰਦੇ ਤਾਂ ਇਹਨਾਂ ਦਾ ਕਿੱਥੋਂ ਸ਼ੌਂਕ ਪੈਣਾ ਸੀ?
ਹਾਂਜੀ ਹਾਂਜੀ
ਨਹੀਂ, ਅਨਨੋਨ ਬੰਦੇ ਨੂੰ ਵੀ ਦਵਾਈਆਂ ਜੀ। ਹੁਣ ਸਾਡੇ ਹੋਰ ਮੰਨ ਲੈਣੇ ਤੇ ਸੈੱਲ ਵੱਧ ਗਏ, ਚਲੋ ਮੈਥੋਂ ਤਾਂ ਘੱਟ ਜਾਈਦੇ ਜਿਵੇਂ ਇਹ ਜਾਂਦੇ ਜਿਹਨੂੰ ਅਨਨੋਨ ਨੂੰ ਵੀ ਘੋੜੀ ਦਵਾਈ ਆ, ਉਹ ਚੋਂ ਵੀ ਕਦੇ ਪੰਜ ਪੈਸੇ ਨਹੀਂ ਖਾਦੇ।
ਹਾਂ ਹਾਂ। ਹੂੰ ਹੂੰ ਹੂੰ।
ਉਹ ਬੰਦੇ ਵੀ ਆਪਣਾ ਨਾਮ ਵੱਧ ਵਰਤਦੇ ਇਹਨਾਂ ਨਾਲ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਅੱਛਾ ਬਾਈ, ਜਿਵੇਂ ਅੱਜ ਕੱਲ ਮੇਲੇ ਲੱਗਦੇ ਨੇ ਹਨਾ, ਤੁਸੀਂ ਜ਼ਿਆਦਾਤਰ ਮੇਲਿਆਂ ਤੇ ਜਾਂਦੇ ਹੀ ਹੋਵੋਗੇ, ਤੇ ਆਪਣੇ ਪਵਨ ਨੂੰ ਲਾਇਆ ਕਿਸੇ ਮੇਲੇ ਤੇ?
ਹਾਂਜੀ ਹਾਂਜੀ। ਜਾਣੇ ਹੀ ਰਹਿੰਦੇ। ਹਾਂਜੀ। ਪਵਨ ਜੀ ਪਹਿਲਾਂ ਮੁਕਤਸਰ ਵੀ ਲੱਗਦਾ ਰਿਹਾ ਜੀ, ਤੇ ਇਸ ਵਾਰ ਦੋ ਮੇਲੇ ਹੋ ਗਏ, ਤਲਵੰਡੀ ਵੀ ਲੱਗਦਾ ਜੀ।
ਜੀ ਜੀ।
ਬਾਕੀ ਸਿਰ ਇਹ ਜਗਰਾਉਂ ਏਰੀਏ 'ਚ ਪਲਿਆ ਜੀ ਇਹ ਬਾਈ ਹਣੀ ਚੜੇਕਾ ਜੀ, ਬਹੁਤ ਮਸ਼ਹੂਰ ਬੰਦੇ ਆ ਜੀ, ਜਿਹੜੇ ਇਸ ਟਾਈਮ ਗੋਲਡਨ ਰੌਕ ਦੀ ਸਰਵਿਸ ਦਿੰਦੇ ਆ ਜੀ, ਗੋਲਡਨ ਰੌਕ ਨੂੰ ਉਹ ਖੋਲਦੇ ਆ ਜੀ, ਰਿੰਗਾਂ 'ਚ ਵੀ ਜਾਂਦੇ ਆ ਜੀ।
ਠੀਕ ਹੈ। ਹੂੰ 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 ਹੂੰ। ਜੀ ਜੀ ਜੀ।
ਇਹ ਉਹਨਾਂ ਨੇ ਪਾਲਿਆ ਜੀ।
ਹੂੰ। ਅੱਛਾ।
ਬਹੁਤ ਵੱਡੇ ਬਰੀਡਰ ਆ ਜੀ, ਬਹੁਤ ਚੰਗੇ ਚੰਗੇ ਜਾਨਵਰ ਉਹਨਾਂ ਨੇ ਪਾਲੇ ਆ।
ਹੂੰ ਹੂੰ।
ਇੱਕ ਤੁਸੀਂ ਘੋੜੀ ਸੁਣੀ ਹੋਣੀ ਆ ਜਾਰਾ, ਸੰਜਮ ਬਾਦਲ ਵਾਲੇ, ਉਹ ਵੀ ਉਸ ਬੰਦੇ ਦੀ ਪਾਲੀ ਹੋਈ ਹੈ।
ਜੀ। ਪਾਲੀ ਹੋਈ ਹੈ।
ਇਹ ਵੀ ਪਵਨ ਜੀ।
ਹੂੰ ਹੂੰ।
ਪਹਿਲਾਂ ਸ਼ੁਰੂ ਵਾਲੀਆਂ ਮੰਡੀਆਂ ਜਵਾਨੀ ਵਾਲੀਆਂ ਨੇ ਜਗਰਾਉਂ ਦੀਆਂ ਕਰੀਆਂ, ਉਦੋਂ ਬਾਅਦ ਨੇ ਮੁਕਤਸਰ ਮੰਡੀਆਂ ਵੀ ਕਰੀਆਂ, ਹੁਣ ਇਹਨੇ 2 ਸਾਲ ਹੋ ਗਏ ਮੰਡੀਆਂ ਜੀ ਤਲਵੰਡੀ ਸਾਬੋ ਦੀਆਂ ਵੀ ਕਰ ਰਿਹਾ।
ਜੀ। ਹੂੰ। ਜੀ
ਫਰੀਦਕੋਟ ਸ਼ੋਅ ਤੇ ਵੀ ਡਿਸਪਲੇ ਕੀਤਾ ਸੀ। ਮਹਾਰਾਜ ਕਿਰਪਾ ਕਰੇ ਗਾਹਾਂ ਨੂੰ ਜੀ, ਜਿੰਨੇ ਪੰਜਾਬ 'ਚ ਸ਼ੋਅ ਹੋਣਗੇ ਸਾਰੇ ਸ਼ੋਆਂ ਤੇ ਡਿਸਪਲੇ ਕਰਾਂ।
ਜੀ। ਠੀਕ ਹੈ ਬਾਈ।
ਹਾਂਜੀ
ਜਿਵੇਂ ਇਹਦੀ ਕੱਦ ਕਾਠ ਦੀ ਮਜ਼ਬੂਤੀ ਆ ਬਾਈ, ਤੇ ਪੈਰ ਸੁੰਬੇ ਦਾ ਇਹ ਇੰਨਾ ਚੰਗਾ ਘੋੜਾ ਹੈ ਨਾ, ਇਹਦੇ ਰਿਜ਼ਲਟ ਵੀ ਬਹੁਤ ਚੰਗੇ ਆਉਂਦੇ ਹੋਣਗੇ ਤੇ ਮੇਲਿਆਂ 'ਚ ਵੀ ਇਹਦੀ ਪੂਰੀ ਚਮਕ
ਹਾਂਜੀ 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 ਹਾਂਜੀ। ਬਹੁਤ ਟੌਪ ਦੇ ਜੀ, ਬਹੁਤ
ਆਪਣੇ ਪਿੰਡ 'ਚ ਬਹੁਤ
ਹੋਊਗੀ ਹਨਾ।
ਬਹੁਤ ਟੌਪ ਦੇ ਜੀ।
ਬੱਚੇ ਨੇ ਇਹਦੇ, ਪਿੰਡ
ਹੂੰ ਹੂੰ।
ਆਪਣੇ ਕੋਲੇ ਮਸ਼ੀਨਰੀ ਖੜੀ ਹੈ ਜੀ।
'ਚ ਬਹੁਤ ਬੱਚੇ,
ਅੱਛਾ, ਇੱਥੇ ਪਿੰਡ 'ਚ ਲੋਕਲ ਬਸ਼ੇਰੇ ਤੇ
ਪਿੰਡ 'ਚ ਲੋਕਲ ਹੈਗੇ।
ਹੈਗੇ
ਬਸ਼ੇਰੀਆਂ ਖੜਾ ਜੀ।
ਹਾਂਜੀ
4-5 ਰਿਜ਼ਲਟ ਤਾਂ ਪਿੰਡ 'ਚ ਹੀ ਹੈ ਜੀ ਇਹਦੇ।
ਅੱਛਾ ਅੱਛਾ।
ਹਾਂਜੀ,
ਚਲੋ ਤੁਸੀਂ ਉਹ ਵੀ ਦਿਓ ਬਾਈ ਰਿਜ਼ਲਟ, ਆਪਾਂ ਵੀਡੀਓ 'ਚ
ਹਾਂਜੀ ਹਾਂਜੀ।
ਨਹੀਂ ਦੇਵਾਂਗੇ ਰਿਜ਼ਲਟ ਤੁਹਾਨੂੰ।
ਵੀ ਲਾਵਾਂਗੇ ਹਨਾ।
ਹਾਂਜੀ ਹਾਂਜੀ।
ਹਾਂ ਹਾਂ ਬਿਲਕੁਲ। ਅੱਛਾ।
ਜੀ ਸਾਡੇ ਸਭ ਤੋਂ ਪੁਰਾਣੇ ਬੰਦੇ ਸਾਰੇ ਪਿੰਡ ਚੋਂ ਪਹਿਲਾਂ ਇਹਨਾਂ ਕੋਲ ਜਾਨਵਰ ਸੀ, 40 ਸਾਲ ਹੋ ਗਏ ਜਾਨਵਰ ਰੱਖਦੇ ਨੂੰ।
ਬਾਈ ਨੇ ਇੱਕ ਘੋੜੀ ਤੋਂ ਸਟਾਰਟ ਕੀਤਾ ਸੀ, ਜਿਵੇਂ ਹੌਲੀ ਹੌਲੀ ਸਬਰ ਰੱਖਿਆ, ਠੀਕ ਹੈ।
ਜੀ ਜੀ। ਹੂੰ
ਪਹਿਲਾਂ ਇੱਕ ਘੋੜੀ, ਫਿਰ ਉਹ ਤੋਂ ਬਾਅਦ ਬਰੀਡਿੰਗ ਕੀਤੀ, ਦੋ ਤਿੰਨ ਬਸ਼ੇਰੀਆਂ ਚੰਗੀਆਂ ਆਈਆਂ, ਠੀਕ ਹੈ।
ਹੂੰ ਹੂੰ ਹੂੰ।
ਬੰਦੇ ਨੂੰ ਇਸ ਕੰਮ 'ਚ ਥੋੜਾ ਜਿਹਾ ਸਬਰ ਰੱਖਣਾ ਪੈਂਦਾ ਹੈ।
ਜੀ।
ਜਿਹੜਾ ਬੰਦਾ ਮੈਂ ਛੇਤੀ ਮੇਰਾ ਨਾਂ ਹੋਵੇ ਜਾਂ ਐਂ ਹੋਵੇ, ਉਹ ਪ੍ਰਮਾਤਮਾ ਦੀ ਕਿਰਪਾ, ਉਹ ਕਰਮ ਹੈ ਜਿੱਥੇ ਬੰਦੇ ਨੇ ਖੜਨਾ ਹੈਗਾ,
ਹੂੰ ਹੂੰ ਹੂੰ
ਹਾਂਜੀ
ਹੂੰ ਹੂੰ ਹੂੰ
ਉਹ ਚੀਜ਼ਾਂ ਤੇ ਸਬਰ ਰੱਖਣਾ ਪੈਂਦਾ। ਜਿਹੜਾ ਬੰਦਾ ਜ਼ਿਆਦਾ ਦਿੱਤਾ ਹੁੰਦਾ ਹੈਗਾ, ਤੇ ਕਈ ਵਾਰੀ ਬੰਦਾ ਧੋਖਾ ਵੀ ਖਾ ਲੈਂਦਾ ਹੈ।
ਹੂੰ ਹੂੰ।
ਇਸ ਚੀਜ਼ ਤੋਂ ਹਰੇਕ ਬੰਦੇ ਨੂੰ ਮਤਲਬ ਸਤਰਕ ਹੋਣਾ ਚਾਹੀਦਾ ਕਿ ਜਦੋਂ ਆਪਾਂ ਕੋਈ ਜਾਨਵਰ ਲੈਂਦੇ ਹਾਂ, ਸਾਰੇ ਬੰਦਿਆਂ ਦੀ ਰਾਏ ਨਾਲ ਲਓ, ਜਿਹੜਾ ਬੰਦਾ ਪੁਰਾਣਾ ਰੱਖਦਾ ਉਹਦੀ ਰਾਏ ਲੈ ਲਓ।
ਜੀ ਜੀ। ਬਿਲਕੁਲ ਬਾਈ।
ਹੈਂ।
ਹੂੰ ਹੂੰ ਹੂੰ।
ਇਹ ਗੱਲਾਂ ਹੈ।
ਹਾਂ।
ਦੱਸਦੇ ਜੀ, ਸਾਡੇ ਪਿੰਡ 'ਚ ਮਤਲਬ ਘੋੜੀਆਂ ਜੇ ਕਿਸੇ ਪਿੰਡ 4 ਘਰਾਂ ਕੋਲੇ ਰੱਖੀਆਂ ਤਾਂ ਉਹਨਾਂ ਦੀ 2 ਦੀ ਬਣਦੀ ਹੁੰਦੀ, 2 ਦੀ ਬਣਦੀ। ਸਾਡੇ ਪਿੰਡ ਦੇ ਵਿੱਚ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਸਭ ਇੱਕ ਬੰਦੇ ਆ ਜੀ।
ਹੂੰ ਹੂੰ ਹੂੰ। ਇਹ ਸਭ ਤੋਂ ਵੱਡੀ ਗੱਲ ਹੈ।
ਇੱਥੇ ਅਸੀਂ ਬੋਲ ਨਹੀਂ ਮਾਰਦੇ ਬਈ, ਜਦੋਂ ਸਵਰਨ ਦੇ
ਸਭ ਤੋਂ
ਹੂੰ ਹੂੰ।
ਘਰੇ ਆਉਂਦੇ ਅਸੀਂ, ਮਤਲਬ ਅਸੀਂ ਆਪਦਾ ਘਰ ਹੀ ਸਮਝਦੇ, ਰੋਜ਼ ਹੀ ਬੰਦੇ ਤੁਰੇ ਆਉਂਦੇ 11 11 ਵਜੇ ਤੱਕ ਰਾਤ ਨੂੰ 12 12 ਵਜੇ।
ਕੋਈ ਵੀ ਬੰਦੇ ਜੀ ਤੁਹਾਨੂੰ ਘੋੜਿਆਂ ਵਾਲੇ ਮਿਲਣਗੇ, ਸਾਡੇ ਇਹ ਨਹੀਂ ਹੋਊ ਵੀ ਸਰ ਸਾਡੀ ਫਲਾਣੇ ਨਾਲ ਬਣਦੀ ਨਹੀਂ, ਸਾਡੀ ਧੌਕੇ ਨਾਲ ਬਣਦੀ ਨਹੀਂ।
ਅੱਛਾ, ਮਤਲਬ ਪੈਰ ਦਾ ਖੜਕਾ ਕਰਨ ਦਾ ਤੁਹਾਨੂੰ
ਨਹੀਂ
ਨਹੀਂ ਨਹੀਂ ਨਹੀਂ
ਲੋੜ ਨਹੀਂ ਪੈਂਦੀ ਕੁੰਡਾ ਖੜਕਾਉਣ ਦੀ।
ਬਸ ਸਿੱਧੇ ਘੋੜੇ ਚ ਆਉਂਦੇ ਜੀ।
ਹਾਂ
ਅੱਛਾ।
ਸਾਨੂੰ ਇਹ ਵੀ ਹੈ ਬਈ,
ਇੱਥੇ ਆਉਣਾ ਸਾਰਿਆਂ ਨੇ
ਹਾਂ
ਐ ਨਹੀਂ ਵੀ
ਮੈਨੂੰ ਮਿਲ ਕੇ ਜਾਣਾ ਜੀ।
ਹੂੰ ਹੂੰ
ਸਵਰਨਾ ਘਰੇ ਹੈ ਨਹੀਂ ਯਾਰ, ਕੋਈ ਘੋੜੀ ਆ ਗਈ ਘੋੜਾ ਛੱਡਣਾ, ਇਹ ਸਾਡੇ 'ਚ ਇਹ ਨਹੀਂ ਵੀ ਇਹ ਯਾਰ ਜਾਨਵਰ ਸਵਰਨੇ ਦਾ,
ਹਾਂ ਹੂੰ
ਹਾਂ।
ਸਾਰਿਆਂ ਦੇ ਜਾਨਵਰ ਮੰਨ ਲਾ ਸਾਂਝੇ ਆ ਸਾਡੇ, ਸਾਡੇ 'ਚ ਕੋਈ ਫਰਕ ਨਹੀਂ ਮੰਨ ਲਾ ਅਸੀਂ ਕੋਈ ਕਿਸੇ ਦਾ।
ਹੂੰ ਹੂੰ। ਪਰਮਾਤਮਾ ਕਰੇ ਫਰਕ ਹੋਵੇ ਵੀ ਨਾ।
ਕੱਲਾ ਬੰਦਾ ਤਾਂ ਜੀ ਇਹ ਕੰਮ ਕਰ ਹੀ ਨਹੀਂ ਸਕਦਾ ਜੀ, ਕੱਲਾ
ਹੂੰ
ਇਕੱਲਾ ਨਹੀਂ ਕਰਦਾ, ਸਾਰਿਆਂ ਦਾ ਸਹਿਯੋਗ ਹੈ।
ਬੰਦਾ ਨਹੀਂ ਜੀ ਘੋੜਾ ਚਲਾ ਸਕਦਾ ਜੀ।
ਜਿਵੇਂ ਹੁਣ ਮੇਰੀ ਘੋੜੀ ਸੂਈ ਸੀਗੀ ਜੀ, ਜਿਹਦੀ ਘੋੜੀ ਸੂੰਦੀ ਹੈ ਸਾਰਾ ਗਰੁੱਪ ਉਹਦੇ ਇਕੱਠਾ ਹੁੰਦਾ ਜੀ ਆਪਣੇ।
ਹੂੰ। ਅੱਛਾ,
ਸਾਰੇ ਉਹਦੇ ਘਰੇ ਪੈਂਦੇ ਜੀ, ਸਾਰੇ ਪੂਰੀ ਖੁਸ਼ੀ ਮਨਾਉਂਦੇ ਆ, ਪਾਰਟੀ ਕਰਦੇ ਆ, ਸਾਰਾ ਕੁਝ ਕਰਦੇ ਆ।
ਠੀਕ ਹੈ। ਮਤਲਬ ਵਿਆਹ ਵਾਲਾ ਕੰਮ ਹੀ ਕਰ ਦਿੰਦੇ
ਹਾਂ,
ਪੂਰਾ ਪੂਰਾ ਕੰਮ
ਹੋ।
ਹਾਂ ਜੀ।
ਹੁੰਦਾ
ਵਿਆਹ ਦਾ ਕੰਮ ਬਹੁਤ
ਹਾਂ ਹਾਂ।
ਜੀ, ਪੂਰਾ ਜੀ,
ਹੁੰਦਾ ਬਾਈ।
ਹਾਂ, ਹੁਣ ਤਾਂ
ਗੱਲ ਹੀ ਨਹੀਂ ਹੈਗੀ।
ਅਸੀਂ ਹਾਂ।
ਬਾਈ ਜੀ ਅਖੰਡ ਪਾਠ ਵੀ ਕਰਾਉਂਦੇ ਇੱਥੇ, ਉੱਥੇ ਆਪਾਂ ਆ ਕੇ ਲਿਆਏ ਸੀ।
ਅੱਛਾ
ਹਾਂਜੀ ਹਾਂਜੀ।
ਹਾਂ, ਉੱਥੇ
ਆਏ ਸਾਲ ਜੀ ਗੁਰੂ ਘਰ ਸਾਰੇ ਘੋੜਿਆਂ ਵਾਲੇ ਰੱਖ ਕੇ ਪਾਠ
ਅੱਛਾ ਬਾਈ, ਰਲ ਕੇ ਘੋੜੀਆਂ ਵਾਲੇ
ਰਲ ਕੇ ਸਾਰੇ ਘੋੜੀਆਂ
ਕਰਾਉਣੇ ਜੀ
ਤੁਸੀਂ ਅਖੰਡ ਪਾਠ ਸਾਹਿਬ ਵੀ ਕਰਵਾਉਣੇ ਹੋ?
ਨੇ ਜੀ। ਹਾਂਜੀ
ਅਖੰਡ ਪਾਠ ਸਾਹਿਬ ਦਾ।
ਅੱਛਾ ਬਾਈ ਸਵਰਨਜੀਤ, ਜਿਵੇਂ ਆ ਬਾਈ ਨੇ ਦੱਸਿਆ ਹੁਣ ਆਪਣੇ ਪਿੱਛੇ ਆਪਾਂ ਗੱਲ ਕਰਦੇ ਸੀ ਵੀ ਤੁਸੀਂ ਪਾਠ ਵੀ ਕਰਵਾਉਣਾ, ਕਿੰਨੇ ਟਾਈਮ ਤੋਂ ਕਰਵਾਉਂਦੇ ਹੋ ਤੁਸੀਂ ਪਾਠ?
ਹਾਂਜੀ ਬਾਈ, ਸਾਲ ਬਾਅਦ ਕਰਵਾਉਣੇ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ?
ਹਾਂਜੀ, ਐਤਕੀ ਤੀਜਾ ਸਾਲ ਆ ਜੀ, ਐਤਕੀ ਅਖੰਡ ਪਾਠ ਕਰਾਵਾਂਗੇ ਜੀ, ਪਹਿਲਾਂ ਸਹਿਜ ਪਾਠ ਕਰਾਉਂਦੇ ਹੁੰਦੇ ਸੀ।
ਹੂੰ ਹੂੰ। ਅੱਛਾ, ਜਦੋਂ ਤੋਂ ਤੁਸੀਂ ਘੋੜੀਆਂ ਰੱਖਣ ਲੱਗੇ ਹੋ, ਮਤਲਬ ਉਦੋਂ ਤੋਂ ਨਹੀਂ, ਹੁਣ 3 ਕੁ ਸਾਲਾਂ ਤੋਂ ਹੀ ਇਹ ਸਟਾਰਟ ਕੀਤਾ ਤੁਸੀਂ, ਸਾਰੇ ਮੁੰਡੇ ਇਕੱਠੇ ਹੋ ਕੇ ਕਰਾਉਣੇ ਘੋੜੀਆਂ ਘੋੜੀਆਂ ਵਾਲੇ।
ਹਾਂਜੀ, 3 ਕੁ ਸਾਲ ਤੋਂ ਕਰਵਾਉਣ ਲੱਗੇ। ਹਾਂਜੀ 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 ਹਾਂਜੀ।
ਅੱਛਾ
ਇੱਕ ਦੋ ਨਾ ਹੀ ਮੁੰਡਿਆਂ ਦੇ ਨੁਕਸਾਨ ਹੋ ਗਏ ਸੀ ਘੋੜੀਆਂ ਦੇ ਜ਼ਿਆਦਾਤਰ, ਫਿਰ ਸਾਨੂੰ ਮਤਲਬ ਮਨ ਚ ਆਇਆ ਵੀ ਆਪਾਂ ਕੋਈ ਪੁੰਨ ਧਰਮ ਵੀ ਕਰਿਆ ਹਾਂਜੀ, ਸਾਰੇ ਰਲ ਕੇ ਕਰਿਆ ਕਰਨੀ।
ਜੀ, ਪੁੰਨ ਧਰਮ ਕਰ ਲਿਆ ਕਰੀਏ ਹਨਾ।
ਹਾਂਜੀ
ਹੂੰ ਹੂੰ ਹੂੰ। ਇਹਨਾਂ ਨਾਲ ਦਸਵਾਂ ਦਸਵਾਂ ਨਿਕਲ ਜਾਂਦਾ ਕਹਿੰਦੇ ਨਾ,
ਸਾਰੇ ਜੀ ਦਿਨ
ਹਾਂਜੀ ਹਾਂਜੀ
ਪੁੰਨ ਲੱਗ ਜਾਂਦਾ ਬਾਈ।
ਰਾਤ ਇਹ ਕਰਦੇ ਸੇਵਾ ਪੁੰਨ ਕਰਦੇ ਉੱਥੇ ਗੁਰੂ ਘਰ ਸੇਵਾ।
ਅੱਛਾ, ਸਾਰੇ ਜਣੇ ਸੇਵਾ ਫੁੱਲ ਕਰਦੇ ਨੇ।
ਹਾਂ, ਸਾਰੇ ਜਾਂਦੇ ਆ,
ਹਾਂਜੀ।
ਠੀਕ ਹੈ
ਕਿਸੇ ਨੂੰ ਆਖਣ ਦੀ ਲੋੜ ਨਹੀਂ ਪੈਂਦੀ।
ਜੀ ਜੀ।
ਹਾਂ।
ਅੱਛਾ ਬਾਈ, ਜਿਵੇਂ ਤੁਸੀਂ ਆਪਾਂ ਗੱਲ ਕਰਦੇ ਸੀ ਪਹਿਲਾਂ ਵੀ ਤੁਹਾਡੇ ਕੋਲੇ 2008 ਦਾ, ਤੇ ਹੁਣ ਤੱਕ ਕਿੰਨੇ ਘੋੜੇ ਰੱਖੇ ਨੇ ਤੁਸੀਂ ਸਾਹਣ ਘੋੜੇ?
ਸਾਹਣ ਘੋੜਾ ਆਪਣਾ ਤੀਜਾ ਜੀ ਇਹ।
ਅੱਛਾ, ਤੀਜਾ ਸਾਹਣ ਘੋੜਾ।
ਹਾਂਜੀ, ਪਹਿਲਾਂ ਆਪਣੇ ਕੋਲ ਸਾਲੀ ਵਾਲੇ ਘੋੜੇ ਦਾ ਬੱਚਾ ਆਇਆ ਸੀ ਜੋਰਾ ਜੀ, ਉਹ ਅਸੀਂ ਸੇਵਾ ਵਾਸਤੇ ਲੈ ਕੇ ਆਂਦਾ ਸੀ, ਉਹ ਲੰਮਾ ਪਿਆ ਸੀ ਜੀ।
ਹੂੰ ਜੀ, ਠੀਕ ਹੈ।
ਆ ਕੇ ਦਵਾਈਆਂ ਦਵੂਈਆਂ ਦੇ ਕੇ ਜੀ ਮਿਹਨਤ ਕਰਕੇ ਸੈੱਟ ਕਰ ਲਿਆ, ਉਹ ਤੋਂ ਵੀ ਸਾਲ ਡੇਢ ਸਾਲ ਘੋੜੀਆਂ ਭਰਾਈਆਂ ਸੀ ਜੀ।
ਹੂੰ ਹੂੰ ਹੂੰ।
ਫਿਰ ਉਹ ਤੋਂ ਬਾਅਦ ਇੱਕ ਅਸੀਂ ਘੋੜਾ ਲੈ ਲਿਆ ਸੀ ਜੀ, ਰੌਲੀ ਵਾਲੇ ਅਰਜਨ ਦਾ ਬੱਚਾ ਵਾਰਸ, ਉਹ ਰੱਖਿਆ ਸਾਲ ਕੁ ਜੀ।
ਜੀ, ਠੀਕ ਹੈ।
ਫਿਰ ਉਹਦੀ ਜੀ ਪਹਿਲਾਂ ਵਾਲੇ ਦੀ ਜੋਰੇ ਦੀ ਡੈਥ ਹੋ ਗਈ ਜੀ ਪਿਛਲੇ ਸਾਲ ਗਰਮੀਆਂ 'ਚ, ਉਹ ਵਾਰਸ ਵੇਚਤਾ ਸੀ। ਉਹਦੇ ਵੇਚਣ ਤੋਂ ਬਾਅਦ 2-3 ਦਿਨਾਂ ਬਾਅਦ ਫਿਰ ਆਪਣੇ ਕੋਲੇ ਪਵਨ ਆ ਗਏ।
ਹੂੰ ਹੂੰ। ਠੀਕ ਹੈ।
ਹਾਂਜੀ
ਅੱਛਾ, ਵਾਰਸ ਨੂੰ ਵੇਚਣ ਤੋਂ ਬਾਅਦ ਤੁਸੀਂ ਪਵਨ ਲਏ।
ਹਾਂ, 2-3 ਦਿਨਾਂ ਬਾਅਦ ਆ ਗਏ ਸੀ ਆਪਣੇ ਕੋਲੇ।
ਠੀਕ ਹੈ।
ਹਾਂਜੀ
ਅੱਛਾ, ਹੁਣ ਆਪਣੇ ਕੋਲੇ ਪਵਨ ਨੂੰ ਹੋ ਗਿਆ 1.5 ਸਾਲ ਹੈ ਨਾ?
ਹਾਂਜੀ।
ਟੋਟਲ ਜਾਨਵਰ ਆਪਣੇ ਕੋਲੇ 4 ਨੇ।
ਟੋਟਲ 4 ਜਾਨਵਰ ਹੈ ਜੀ।
ਚਾਰਾਂ ਚੋਂ ਇੱਕ ਤੁਸੀਂ ਕਹਿ ਰਹੇ ਸੀ ਵੀ ਤੁਹਾਡੇ ਕੋਲੇ ਹੋਰ ਵੀ ਹੈਗਾ ਬਸ਼ੇਰਾ ਬਾਈ, ਉਹ ਕਿਹੜੀ ਲਾਈਨ ਦਾ?
ਇੱਕ ਮਾਰਵਾੜੀ ਵਛੇਰਾ ਪਾਲ ਰਹੇ ਆਪਾਂ ਜੀ, ਉਹ ਨਕੰਦ ਵਛੇਰਾ ਜੀ, ਪ੍ਰਭਾਤ ਲੈਣ ਦਾ ਗਾ, 61 ਇੰਚ ਕੱਦ ਜੀ, 61 ਇੰਚ ਕੱਦ।
ਅੱਛਾ। ਹੂੰ। ਅੱਛਾ, ਇਸ ਟਾਈਮ 61 ਇੰਚ ਕਰਦਾ।
ਹਾਂਜੀ, ਉਮਰ ਜੀ 20 ਮਹੀਨੇ ਤੋਂ ਘੱਟ ਹੀ ਹੋਊਗਾ ਜੀ।
ਕਿੰਨੀ ਉਮਰ ਹੈ ਬਾਈ? 20 ਮਹੀਨਿਆਂ ਤੋਂ ਘੱਟ ਹੈਗਾ, 61 ਇੰਚ ਕਰਦਾ ਹੈ। ਇਹ ਤਾਂ ਬਹੁਤ ਵਧੀਆ ਹਾਂ।
ਹਾਂਜੀ ਹਾਂਜੀ, ਬਹੁਤ ਚੰਗਾ ਵਛੇਰਾ ਬਣ ਜੂ 64 65 ਇੰਚ ਦਾ ਵਛੇਰਾ। ਹਾਂਜੀ,
ਹੂੰ ਹੂੰ ਹੂੰ। ਕਿਹੜੇ ਕਿਹੜੇ ਘੋੜੇ ਦਾ ਬੱਚਾ ਬਈ ਉਹ?
ਉਹ ਪ੍ਰਭਾਤ ਦੀ ਚੌਥੀ ਪੀੜ੍ਹੀ ਹੈ ਜੀ, ਪ੍ਰਭਾਤ ਦਾ ਪੋਤਾ ਜੀ ਉਹ।
ਅੱਛਾ, ਪ੍ਰਭਾਤ ਦਾ ਪੋਤਾ ਆ ਗਿਆ।
ਹਾਂ, ਚੌਥੀ ਪੀੜ੍ਹੀ ਚੋਂ ਆ ਗਿਆ ਜੀ।
ਪ੍ਰਭਾਤ ਦਾ ਇੱਕ ਦੇਵਾ ਘੋੜਾ ਹੋਇਆ ਬਾਈ, ਉਸ ਘੋੜੇ ਦਾ ਬੱਚਾ ਹੈ।
ਹੂੰ ਹੂੰ ਹੂੰ। ਅੱਛਾ।
ਹਾਂਜੀ
ਸਾਡੇ ਇੱਕ ਪ੍ਰਭਾਤ ਵਾਲੀ ਲਾਈਨ ਤੇ ਹੋਇਆ ਹੈਗਾ, ਉਹਦਾ ਮੰਨ ਲਓ ਪੋਤਾ ਲਾ ਲਓ ਪ੍ਰਭਾਤ ਦਾ,
ਹੂੰ ਹੂੰ ਹੂੰ।
ਹਾਂ, ਚੌਥੀ ਪੀੜ੍ਹੀ ਆ ਗਈ ਪ੍ਰਭਾਤ ਦੀ।
ਚੌਥੀ ਪੀੜ੍ਹੀ ਹੈ।
ਜੀ। ਅੱਛਾ।
ਪਵਨ ਦੀ ਬੱਚੀ ਬਹੁਤ ਚੰਗੀ ਖਾਲਸਾ ਜੀ ਕੋਲੇ, ਲੋਕ ਓਨੇ ਪੈਸੇ ਨੁਕਰੀ ਵਿਸ਼ੇਰੀ ਤੇ ਲਾਉਂਦੇ ਜੀ।
ਹੂੰ
ਜਿੰਨੀ ਚੰਬੀ ਵਿਸ਼ੇਰੀ ਲਈ ਆ ਉਹਨਾਂ ਦੀ ਬਹੁਤ ਜ਼ਿਆਦਾ ਚੰਗੀ ਹੈ।
ਚੰਬੀ ਬਸ਼ੇਰੀ ਆ ਜੀ, ਵਿੱਚ ਫੋਟੋਆਂ ਵੀ ਲਾਵਾਂਗੇ ਆਪਾਂ, ਇਹ ਨਹੀਂ ਵੀ ਇਕੱਲੇ ਨੁਕਰਿਆਂ ਦੀ ਲਾਵਾਂਗੇ।
ਅਗਲੇ ਵਾਰੀ ਫੋਟੋ ਲਾਵਾਂਗੇ।
ਹੂੰ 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 ਨਹੀਂ, ਆਪਣੇ ਕੋਲੇ ਤਾਂ ਵਧੀਆ ਰਿਜ਼ਲਟ ਹੋਵੇ ਬਾਈ, ਆਪਾਂ
ਆਪਣੇ ਦੀ ਜੀ ਚੰਬੀ ਬਸ਼ੇਰੀ ਆ ਜੀ, ਆਪਾਂ ਚੰਬੀ ਦੀ ਵੀ ਲਾਵਾਂਗੇ।
ਹਾਂਜੀ, ਬਹੁਤ ਸੋਹਣੀ ਬੱਚੀ ਹੈ ਜੀ।
ਕੋਈ ਨੌਕਰੀ ਦਾ ਨਹੀਂ ਹੈ, ਆਪਣੇ ਕੋਲ ਕੋਈ ਵੀ ਘੋੜਾ ਹੋਵੇ ਚੰਗਾ ਹੋਵੇ, ਹਾਂ
ਹਾਂਜੀ, ਕੁਆਲਿਟੀ ਹੋਵੇ ਜੀ, ਕੁਆਲਿਟੀ ਹੋਵੇ ਜੀ।
ਲੈਣ ਤੋਂ ਬਾਅਦ ਚੰਗਾ ਨਫਾ ਭਰਦੇ ਸੀ ਉਹ ਬੱਚੀ ਦਾ ਜੀ।
ਕੋਈ ਬਚੇਰਾ ਹੈ, ਘੋੜਾ ਘੋੜੀ ਹੈ, ਚੰਗਾ ਹੋਵੇ ਲਾਵਾਂਗੇ।
ਹਾਂਜੀ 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 ਹਾਂਜੀ।
ਨਹੀਂ, ਖਰੀਦਣ ਤੋਂ ਬਾਅਦ ਉਹਦਾ ਚੰਗਾ ਨਫਾ ਭਰਦੇ ਸੀਗੇ ਜੀ।
ਹੋਰ ਆ ਬਾਈ ਜੀ, ਹੁਣ ਜਿਵੇਂ ਮੰਨ ਲਓ ਵੀ ਇਹਦੀ 13 ਸਾਲ ਉਮਰ ਹੋ ਗਈ, ਇੰਨਾ ਐਟੀਟਿਊਡ ਨਵੇਂ ਵਿਸ਼ੇਰਿਆਂ 'ਚ ਨਹੀਂ ਹੁੰਦਾ ਜਿੰਨਾ ਐਟੀਟਿਊਡ ਹੈ
ਹੂੰ
ਤੁਸੀਂ ਉਹ ਦੇਖਿਆ ਹੀ ਆ ਹੁਣ ਵੀਡੀਓ ਬਣਾਉਣ ਵੇਲੇ
ਘੋੜੇ।
ਬਿਲਕੁਲ ਵੀਰੇ,
ਜੀ। ਹਾਂਜੀ
ਹਾਂਜੀ ਹਾਂਜੀ ਹਾਂਜੀ
ਅਗਰੈਸ਼ਨ ਦੇਖਿਆ ਆਪਾਂ ਤੋਰੇ ਦਾ, ਇਹਦਾ ਪੈਰ ਚਾਲ ਦਾ ਸਾਰਾ ਆਪਾਂ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ
ਅਗਰੈਸ਼ਨ ਦੇਖਿਆ, ਇਹਦੇ ਖੜਨੇ ਵੀ ਇੰਨੇ।
ਹਾਂਜੀ ਹਾਂਜੀ ਹਾਂਜੀ।
ਬੱਚਿਆਂ 'ਚ ਵੀ ਇੰਨਾ ਹੀ ਐਟੀਟਿਊਡ ਹੁੰਦਾ ਬਾਈ, ਲੰਮੀ ਧੌਣ ਐ, ਖੜਨਗੇ ਸੱਪ ਵਾਂਗੂ ਧੌਣ 'ਚ, ਮੂੰਹ ਪਤਲਾ।
ਹੂੰ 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 ਬਹੁਤ ਸੋਹਣਾ ਘੋੜਾ ਹੈ, ਲੈਂਥ ਮੁਤਾਬਕ ਵੀ, ਕੱਦ ਕਾਠ ਵੀ ਪੂਰਾ ਸੋਹਣਾ ਘੋੜੇ 'ਚ ਅਗਰੈਸ਼ਨ ਪੂਰਾ, ਜਿਵੇਂ ਆਪਾਂ ਕਹਿ ਦਿੰਦੇ 13 ਸਾਲ।
ਜਿੰਨੀਆਂ ਘੋੜੇ ਦੇ ਵਿੱਚ ਬਰੀਕੀਆਂ ਚਾਹੀਦੀਆਂ ਵੀਰੇ, ਉਹ ਕੰਪਲੀਟ ਆ ਸਾਰੀਆਂ।
ਹੂੰ ਹੂੰ ਹੂੰ
ਹੁਣ ਆਪਾਂ ਦੇਖੀ ਜੀ, ਵੀਡੀਓ ਕਰਨ ਤੋਂ ਪਹਿਲਾਂ ਆਪਾਂ ਨਾਲੇ ਘੋੜੀ ਮੇਟ ਕਰਕੇ ਗਏ, ਤਾਂ ਵੀ ਘੋੜੇ ਨੇ ਉੱਥੇ ਜਾ ਕੇ ਕੋਈ ਥਕੇਵੇਂ ਵਾਲੀ ਗੱਲ ਵਾਲੀ ਬਹੁਤ ਕਰੰਟ ਕੱਢਿਆ ਘੋੜੇ ਨੇ।
ਹੂੰ ਬਿਲਕੁਲ ਵੀ ਬਹੁਤ ਸਹੀ। ਹਾਂ ਹਾਂ, ਬਹੁਤ ਮਤਲਬ ਕਰੰਟ ਪੱਖੋਂ ਤਾਂ ਬਹੁਤ ਵਧੀਆ ਘੋੜਾ, ਅਗਰੈਸ਼ਨ ਬਹੁਤ ਜ਼ਿਆਦਾ ਹੈ ਘੋੜੇ 'ਚ।
ਹਾਂਜੀ ਹਾਂਜੀ
ਆਪਾਂ ਇਹ ਨਹੀਂ ਕਹਿ ਸਕਦੇ ਵੀ ਅਗਰੈਸ਼ਨ ਨਹੀਂ ਹੈਗਾ ਜਾਂ ਸੁਸਤ ਹੋ ਕੇ ਖੜਦਾ ਘੋੜਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇੱਕ ਸਕਿੰਟ ਲਈ ਘੋੜਾ ਸੁਸਤ ਨਹੀਂ ਹੋਇਆ ਮੇਰੇ ਨਹੀਂ
ਨਹੀਂ ਹੋਇਆ ਜੀ, ਨਹੀਂ ਹੁੰਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹਨਾ। ਅੱਛਾ ਬਈ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇੱਥੇ ਆ ਕੇ ਮਨ ਖੁਸ਼ ਹੋ ਗਿਆ, ਜਿਹੜੀ ਸਭ ਤੋਂ ਵੱਡੀ ਗੱਲ ਹੈ ਹਨਾ ਤੁਹਾਨੂੰ ਮਿਲ
ਚਲੋ ਜੀ,
ਸਾਡਾ ਵੀ ਬਹੁਤ ਖੁਸ਼ ਆ
ਕੇ।
ਧੰਨਵਾਦ ਜੀ ਤੁਹਾਡਾ ਵੀ।
ਤੁਹਾਨੂੰ ਮਿਲ ਕੇ ਜੀ।
ਹਾਂ, ਮਤਲਬ ਸਾਨੂੰ ਇਹ ਸੀਗਾ ਵੀ ਸਿਰਫ ਵੀਡੀਓ ਬਣਾਉਣ ਜਾਵਾਂਗੇ ਤੇ ਵੀਡੀਓ ਬਣਾ ਕੇ ਵਾਪਸ ਆ ਜਾਂਗੇ,
ਹਾਂਜੀ ਹਾਂਜੀ।
ਹਾਂਜੀ ਹਾਂਜੀ
ਮਨ ਹੀ ਖੁਸ਼ ਚਾਹੀਦਾ ਜੀ ਇੱਥੇ ਹੋਰ।
ਪਰ ਜਿਹੜਾ ਇੱਥੇ ਆ ਕੇ ਮਨ ਖੁਸ਼ ਹੋਇਆ ਅਸੀਂ ਮਤਲਬ ਦੱਸ ਨਹੀਂ ਸਕਦੇ ਤੁਹਾਨੂੰ ਹਨਾ।
ਹਾਂਜੀ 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 ਹਾਂਜੀ। ਘੋੜੀਆਂ ਰੱਖਣ ਤੋਂ ਪਹਿਲਾਂ ਜੀ ਸਬਰ ਜ਼ਰੂਰ ਰੱਖੋ।
ਜੀ।
ਅਸੀਂ ਜੀ ਜਿਵੇਂ ਹੁਣ ਤੁਹਾਨੂੰ ਦੱਸ ਕੇ ਹਟੇ ਵੀ 2008 ਤੋਂ ਘੋੜੀਆਂ ਰੱਖਣ ਲੱਗੇ, ਅਸੀਂ ਪ੍ਰੋਫਿਟ 2019 ਚ ਆ ਕੇ ਕੀਤਾ।
ਹੂੰ 2008 ਤੋਂ ਘੋੜੀਆਂ ਰੱਖਦੇ ਹੋਣੇ, ਪ੍ਰੋਫਿਟ 2019 ਚ ਆਇਆ, ਇੰਨਾ ਟਾਈਮ ਸਬਰ ਦਾ।
ਪ੍ਰੋਫਿਟ 2000 ਇੰਨਾ ਟਾਈਮ ਸਬਰ ਹੀ ਕੀਤਾ ਜੀ।
ਅੱਛਾ।
ਬਸ ਜਿੰਨੇ ਕੁ ਦਾ ਬੱਚਾ ਆਉਂਦਾ ਸੀ ਓਨੇ ਕੁ ਆਪਾਂ ਮਤਲਬ ਘੋੜੀ ਤੇ ਲੱਗ ਜਾਂਦੇ ਸੀ, ਫੀਸਾਂ ਵਗੈਰਾ ਤੇ ਫਾਰਮ ਬੱਚੇ ਆਉਂਦੇ ਰਹੇ।
ਹੂੰ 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 ਹੂੰ
ਉਦੋਂ ਬਾਅਦ ਮਹਾਰਾਜ ਦੀ ਕਿਰਪਾ ਹੋਈ, ਕੋਲੋਂ ਕਰਿਆ ਬੱਚੀਆਂ ਆਉਣ ਲੱਗੀਆਂ ਜੀ, 2019 ਚ ਆ ਕੇ ਪ੍ਰੋਫਿਟ ਕਰਿਆ।
ਹੂੰ ਅੱਛਾ, ਮਤਲਬ ਪਹਿਲਾਂ ਤਾਂ ਨੋ ਪ੍ਰੋਫਿਟ ਨੋ ਲਾਸ ਨਾਲ ਹੀ ਚੱਲੀ ਗਏ ਤੁਸੀਂ, ਸ਼ੌਂਕ ਹੀ ਚੱਲੀ ਗਏ।
ਤੇ ਲੋ ਹਾਂ ਜੀ, ਪਹਿਲਾਂ ਸ਼ੌਂਕ ਨੂੰ ਬਸ ਘੋੜੀ ਰੱਖ ਲੈਂਦੇ ਸੀ ਕੋਈ, ਤੇ ਹੁਣ ਦੇਖੋ ਜੀ ਮਹਾਰਾਜ ਦੀ ਕਿਰਪਾ ਨਾਲ ਹੁਣ 4 ਸਾਲਾਂ ਦਾ ਆ ਕੇ ਮਾੜਾ ਜਿਹਾ ਬਿਜ਼ਨਸ ਵਾਲੇ ਪਾਸੇ ਕੰਮ ਹੋਇਆ ਜੀ।
ਹੂੰ ਹੂੰ
ਪਹਿਲਾਂ ਤਾਂ ਇਹ ਸ਼ੌਂਕ ਰੱਖਣਾ ਪਊਗਾ।
ਹੂੰ ਹੂੰ ਹੂੰ
ਜਿਹੜਾ ਬੰਦਾ ਇਸ ਕੰਮ ਚ ਆਉਂਦਾ ਜੀ, ਪਹਿਲਾਂ ਉਹਨੂੰ ਸ਼ੌਂਕ ਬਣਾ ਕੇ ਹੀ ਆਉਣਾ ਪਊ,
ਹਾਂਜੀ,
ਬਿਲਕੁਲ ਬਾਈ,
ਕਮਾਈ ਬਾਅਦ ਦਾ ਕੰਮ।
ਹੁਣ
ਜੇ ਪਹਿਲੇ ਆਇਆ, ਪਹਿਲੇ
ਪੈਸੇ ਦੇ ਹਿਸਾਬ ਨਾਲ ਬੰਦਾ ਐਂਟਰੀ ਨਹੀਂ ਕਰ ਸਕਦਾ।
ਜਿਹੜਾ ਜੀ ਬੰਦਾ ਆਪਾਂ ਕਹਿ ਦਿੰਦੇ ਆ
ਮੰਨ ਲਓ ਅਗਲਾ ਪ੍ਰੋਫਿਟ ਦਾ ਕਰਕੇ ਆਉਂਦਾ ਤਾਂ ਨਾ ਆਵੇ।
ਹੂੰ
ਤਾਂ ਉਹ ਸਾਲ ਦੋ ਸਾਲ ਹੀ ਆ ਜੀ। ਫਿਰ ਸਾਲ ਦੋ ਸਾਲਾਂ ਬਾਅਦ ਆਪਾਂ ਕਹਿੰਦਾ ਸ਼ੌਂਕ ਮਤਲਬ ਬੰਦੇ ਨੇ ਛੱਡ ਤੇ ਜੀ, ਐ ਹੋ ਗਿਆ।
ਅੱਛਾ। ਹੂੰ ਹੂੰ ਬਿਲਕੁਲ ਬਾਈ
ਇਹ ਸਬਰ ਬਹੁਤ ਵੱਡਾ ਭਾਲਦਾ ਜੀ। ਘੋੜੇ ਰੱਖਣ ਤੋਂ ਪਹਿਲਾਂ ਸਬਰ ਬਣਾਓ।
ਜੀ।
ਹਾਂਜੀ,
ਸਾਰੇ ਸੱਜਣਾਂ ਨੂੰ ਮਤਲਬ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਵੀ ਜੇ ਤੁਸੀਂ ਇਸ ਲਾਈਨ 'ਚ ਆਉਣਾ ਤਾਂ ਤੁਸੀਂ ਸ਼ੌਂਕ ਦੇ ਤੌਰ ਤੇ ਆਓ, ਬਿਜ਼ਨਸ ਮੰਨ ਕੇ ਨਾ ਆਇਓ।
ਹਾਂਜੀ ਹਾਂਜੀ ਹਾਂਜੀ, ਸੇਵਾ ਦੇ ਤੌਰ ਤੇ ਆਓ ਜੀ ਨਾ
ਬਿਜ਼ਨਸ ਆਪੇ ਹੀ ਬਣ ਜੂ ਜੀ,
ਬਿਜ਼ਨਸ ਤਾਂ ਫੇਰ
ਹੂੰ
ਹਾਂਜੀ ਹਾਂਜੀ
ਬਣੂਗਾ ਆਪੇ,
ਬਿਜ਼ਨਸ ਤਾਂ ਜੀ ਆਟੋਮੈਟਿਕ ਹੀ ਬਣ ਜਾਣਾ।
ਆ ਤੁਸੀਂ ਜਿਵੇਂ ਆਪਾਂ ਕਹਿੰਦੇ ਆ ਸੇਵਾ ਨੂੰ ਮੇਵਾ ਲੱਗੂਗਾ
ਜਦੋਂ ਬਰੀਡ ਤੇ ਕੰਮ
ਹਾਂਜੀ
ਬਾਅਦ 'ਚ,
ਫੇਰ
ਹਾਂਜੀ, ਸੇਵਾ ਦੇ ਤੌਰ ਤੇ।
ਹਾਂਜੀ
ਬਿਜ਼ਨਸ ਬਣੂਗਾ।
ਸੇਵਾ ਨੂੰ ਮੇਵਾ
ਘੋੜੇ
ਹਾਂਜੀ ਹਾਂਜੀ
ਲੱਗਣ ਵਾਲੀ ਗੱਲ।
ਬਾਈ ਜੀ, ਘੋੜੇ ਚੀਜ਼ ਇਹ ਜੀ, ਜੇ ਤੁਸੀਂ ਉਹਨਾਂ ਦੀ ਮਨ ਨਾਲ ਲਗਨ ਨਾਲ ਸੇਵਾ ਕਰਦੇ ਹੋ ਨਾ, ਉਹ ਘਾਟਾ ਹੀ ਨਹੀਂ ਤੁਹਾਡੇ ਕਾਸੇ ਦਾ।
ਹੂੰ ਹੂੰ
ਹਾਂਜੀ।
ਬਿਲਕੁਲ ਬਾਈ, ਇਹਨੂੰ ਉਸ ਅਕਾਲ ਪੁਰਖ ਦੀ ਐਡੀ ਬਖਸ਼ਿਸ਼ ਹੈ ਬਾਈ ਇਸ
ਹਾਂ, ਜੇ ਤੁਸੀਂ ਐ ਪਹਿਲੀ
ਹਾਂਜੀ ਹਾਂਜੀ।
ਮਤਲਬ ਜਾਨਵਰ ਨੂੰ ਵੀ ਆਪਾਂ ਕਹਿ ਹੀ ਨਹੀਂ ਸਕਦੇ ਉਹ ਗੱਲਾਂ ਹਨਾ।
ਜਿਵੇਂ ਤੁਹਾਨੂੰ ਅਕਾਲ ਪੁਰਖ ਦੀ ਬਖਸ਼ਿਸ਼ ਹੀ ਤੁਹਾਨੂੰ ਦੱਸ ਕੇ ਹਟਿਆ ਜੀ ਵੀ ਇਸ ਪਿੰਡ ਤੇ ਘੋੜੀਆਂ ਜ਼ਿਆਦੇ ਰੱਖਣਾ ਜਾਂ ਇਸ ਪਿੰਡ 'ਚ ਘੋੜੀਆਂ ਆਉਣਾ, ਇਹੀ ਕਾਰਨ ਹੈ ਜੀ ਇੱਥੇ ਅਕਾਲ ਪੁਰਖ ਆਪ ਆਇਆ ਘੋੜਾ ਲੈ ਕੇ।
ਹੂੰ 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 ਅੱਛਾ ਬਾਈ, ਹੁਣ ਸਾਨੂੰ ਸਾਰੇ ਭਰਾ ਤੁਸੀਂ ਇਜਾਜ਼ਤ ਦਿਓ ਹਨਾ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ
ਠੀਕ ਹੈ ਜੀ, ਬਹੁਤ ਬਹੁਤ
ਬਹੁਤ ਵਧੀਆ ਲੱਗਿਆ
ਧੰਨਵਾਦ ਬਾਈ,
ਧੰਨਵਾਦ ਜੀ ਤੁਹਾਡਾ ਜੀ।
ਬਾਈ ਤੁਹਾਨੂੰ ਮਿਲ ਕੇ।
ਤੁਸੀਂ ਸਾਨੂੰ ਇੰਨਾ ਕੁ ਟਾਈਮ।
ਸਾਡੇ ਕੋਲ ਹੋਰ ਵੀ ਬਹੁਤ ਬੰਦੇ ਆਉਂਦੇ ਵੀਡੀਓ ਕਰਨ, ਪਰ ਤੁਹਾਨੂੰ ਮਿਲ ਕੇ
ਹਾਂ ਹਾਂ ਹਾਂ,
ਬਹੁਤ ਬਹੁਤ ਖੁਸ਼ੀ ਮਿਲੀ ਜੀ।
ਬਹੁਤ ਵਧੀਆ ਲੱਗਿਆ ਸਾਨੂੰ। ਬਹੁਤ ਬਹੁਤ ਧੰਨਵਾਦ ਜੀ,
ਧੰਨਵਾਦ ਬਾਈ। ਹਾਂ, ਚਲੋ
ਧੰਨਵਾਦ।
welcome ਹੈ ਤੁਹਾਡੇ।
ਪ੍ਰਮਾਤਮਾ ਸੁੱਖ ਰੱਖੇ ਬਾਈ, ਆਪਾਂ ਇਸੇ ਤਰ੍ਹਾਂ ਹੀ ਮਿਲਦੇ ਰਹੀਏ, ਬਹੁਤ
ਹਾਂਜੀ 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 ਹਾਂਜੀ
ਹਾਂ ਜੀ, ਮਿਲਾਂਗੇ ਮਿਲਾਂਗੇ ਹਾਂਜੀ।
ਜਲਦ ਆਪਾਂ ਦੁਬਾਰਾ ਮਿਲਾਂਗੇ।
ਠੀਕ
ਹਾਂਜੀ ਹਾਂਜੀ।
ਧੰਨਵਾਦ।
ਹੈ, ਸਤਿ ਸ਼੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।